ਕਿ ਇਹ ਜਿਹੜੀ ਪਾਲਿਸੀ ਜੇ ਚੰਗੀ ਹੈ ਇਹ, ਤੇ ਇਹਨੂੰ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਕਿਉਂ ਨਹੀਂ ਕੀਤਾ ਗਿਆ?
ਹੂੰ
ਸਪੈਸ਼ਲ ਸੈਸ਼ਨ ਸੀਗਾ।
ਉਹੀ ਤਾਂ ਗੱਲ ਹੈ, ਉਹ ਉਹੀ ਗੱਲ ਹੈ ਨਾ। ਫਿਰ ਜੇਕਰ ਤੁਹਾਡੀ ਪਾਲਿਸੀ ਚੰਗੀ ਹੈ, ਤੁਸੀਂ ਪ੍ਰਚਾਰ ਤਾਂ ਉਹਨੂੰ ਚੰਗੀ ਤਰ੍ਹਾਂ ਲਓ।
ਹੂੰ
ਤੁਸੀਂ ਉਹਦੀ ਇੱਕੋ ਹੀ ਚੀਜ਼ ਗਿਣਾਈ ਜਾਂਦੇ ਵੀ ਕਿਸਾਨਾਂ ਨੂੰ ਕਰੋੜਪਤੀ ਬਣਾਉਣਾ।
ਹੂੰ
ਭਾਈ ਪਾਲਿਸੀ 'ਚ ਚੰਗਾ ਕੀ ਹੈ ਇਹ ਦੱਸੋ। ਪਾਲਿਸੀ 'ਚ ਤੁਹਾਡੇ 'ਚ ਕੋਈ ਚੰਗਾ ਹੈਗਾ ਤਾਂ ਦੱਸੋ, ਨਹੀਂ ਤਾਂ ਪਾਲਿਸੀ ਨੂੰ ਸਮੇਟੋ, ਇਕੱਠੀ ਕਰੋ, ਇਹਨਾਂ ਨੂੰ ਦਿੱਲੀ ਵਾਲਿਆਂ ਦੀ ਜੇਬ 'ਚ ਪਾ ਦਿਓ, ਕਿਉਂਕਿ ਉਹਨਾਂ ਨੇ ਤੁਹਾਨੂੰ ਫੜਾਈ ਸੀ।
ਕਲੋਨੀਆਂ ਬਣਾ ਰਹੇ ਆ, ਉਹਨਾਂ ਕਲੋਨੀਆਂ ਦੇ ਵਿੱਚ ਦਲਿਤਾਂ ਨੂੰ ਥਾਂ ਮਿਲੇਗੀ?
ਜਦੋਂ ਵੀ ਕਿਸੇ ਨੂੰ ਉਜਾੜਿਆ ਜਾਂਦਾ ਹੈ ਨਾ, ਪਹਿਲਾਂ ਉਸ ਨੂੰ ਵਸਾਉਣਾ ਕਿੱਥੇ ਹੈ ਉਸ ਦਾ ਇੰਤਜ਼ਾਮ ਕਰਨਾ ਹੁੰਦਾ ਹੈ, ਕਾਨੂੰਨ ਕਹਿੰਦਾ। ਪਰ ਅੱਜ ਤੱਕ ਇਹੋ ਜਿਹਾ ਕਦੀ ਵੀ ਨਹੀਂ ਕੀਤਾ ਗਿਆ। ਕਿ ਕਰਨੀ ਹੁੰਦੀ ਹੈ, ਜਾਣਾ ਹੀ ਪਊਗਾ, ਕਿਉਂਕਿ ਧੱਕਾ ਹੋਣਾ।
ਫਿਰ ਉਹ ਦਲਿਤ ਬਸਤੀਆਂ ਤੋਂ ਬਾਹਰ ਜਾਣਗੇ? ਇਸ ਪਾਲਿਸੀ ਪਿੱਛੇ ਦਿਮਾਗ ਕਿਹੜਾ, ਕਿਹੜੇ ਕਿਹੜੇ ਲੋਕਾਂ ਨੇ ਪਾਲਿਸੀ ਘੜੀ ਹੈ?
ਸਿੱਧੇ ਤੌਰ ਤੇ ਇਹ ਕਿਹਾ ਜਾ ਸਕਦਾ ਵੀ ਪੰਜਾਬ ਚੋਂ ਤਾਂ ਕਿਸੇ ਦਾ ਦਿਮਾਗ ਇਹਦੇ ਪਿੱਛੇ ਨਹੀਂ ਹੈ। ਤੁਸੀਂ ਕਿੱਥੇ ਸਰਵੇ ਕੀਤਾ ਪੰਜਾਬ ਦੇ ਵਿੱਚ ਲੋਕ ਹੋਮਲੈਸ ਨੇ, ਲੋਕ ਘਰਾਂ ਦੀ ਭਾਲ ਤੇ?
ਇਹ ਪਾਰਟੀ ਤੇ ਸੀਟਾਂ ਵੀ ਜਿਹੜੀਆਂ ਸਰਵੇ ਕਰਕੇ ਦਿੰਦੀ ਹੈ, ਤੇ ਪਾਲਿਸੀ ਵਾਰੀ ਵਾਰੀ ਕਿਉਂ ਸਰਵੇ ਕੀਤਾ?
ਉਹ ਸਰਵੇ ਜੀ ਕਿਹੜੇ ਹੁੰਦੇ ਨੇ ਤੁਹਾਨੂੰ ਪਤਾ ਹੈ, ਜਿਹਦੀ ਜੇਬ 'ਚ ਸਭ ਤੋਂ ਜ਼ਿਆਦਾ ਪੈਸਾ ਹੈ ਸਰਵੇ 'ਚ ਉਹੀ ਸਭ ਤੋਂ ਉੱਤੇ ਹੁੰਦਾ ਹੈ।
ਕਿ ਜਦੋਂ ਸਰਕਾਰ ਤੁਹਾਡੀ ਜ਼ਮੀਨ ਜਿਹੜੀ ਆ ਅਕਵਾਇਰ ਕਰੇਗੀ, ਉਹਦੀ ਡਿਵੈਲਪਮੈਂਟ ਦਾ ਖਰਚਾ ਵੀ ਕਹਿੰਦੇ ਦੇਣਾ ਪੈ ਰਿਹਾ।
ਹੂੰ ਉਹ ਡਿਵੈਲਪਮੈਂਟ ਦਾ ਖਰਚਾ ਤੁਸੀਂ ਹੀ ਦੇਣਾ।
ਹੂੰ
ਜੇਕਰ ਉਹ ਗਮਾਡਾ ਦੇ ਅੰਡਰ ਹੈ ਤਾਂ ਉਹਨਾਂ ਦੇ ਲਿਖਤੀ ਰੂਪ ਦੇ ਵਿੱਚ ਇੱਕ ਕਰੋੜ ਰੁਪਈਆ ਆਇਆ।
ਹੂੰ ਜ਼ਮੀਨ ਵੀ ਸਾਡੀ, ਡਿਵੈਲਪਮੈਂਟ ਦੇ ਵੀ ਪੈਸੇ ਅਸੀਂ ਦੇਈਏ।
ਉਹ ਮੂਰਖ ਬਣਾ ਰਹੇ ਨਾ, ਇਹੀ ਤਾਂ ਗੱਲ ਹੈ। ਜ਼ਮੀਨ ਤੁਹਾਡੀ, ਤੁਹਾਡਾ ਪੂਰਾ ਖੇਤ ਉਹ ਰੱਖ ਲੈਣਗੇ, ਉਹਦੇ ਵਿੱਚੋਂ ਤੁਹਾਨੂੰ ਦੋ ਕਨਾਲ ਜਗ੍ਹਾ ਦੇ ਕੇ ਉਹ ਫਿਰ ਬਾਕੀ ਦੀ ਜ਼ਮੀਨ ਰੱਖਣਗੇ ਵੀ, ਫਿਰ ਉਹ ਦੋ ਕਨਾਲ ਡਿਵੈਲਪ ਕਰਨ ਲਈ ਵੀ ਤੁਹਾਡੇ ਤੋਂ ਪੈਸੇ ਲੈਣਗੇ।
ਹਾਂ ਹੂੰ ਹੂੰ
ਜ਼ਮੀਨ ਵੀ ਤੁਸੀਂ ਦਿਓ, ਪੈਸੇ ਵੀ ਉਹਦੇ ਤੁਸੀਂ ਦਿਓ ਡਿਵੈਲਪਮੈਂਟ ਕਰਨ ਦੇ ਲਈ, ਤੇ ਇਹ ਕਹਿਣਗੇ ਜੀ ਸਾਡੀ ਪਾਲਿਸੀ ਬਹੁਤ ਚੰਗੀ ਹੈ।
ਹੂੰ
ਫਿਰ ਤੁਹਾਡੀ ਪਾਲਿਸੀ ਕਾਹਦੀ ਹੋਈ?
ਪੰਜਾਬ ਦੇ ਵਿੱਚ ਇੱਕ ਨਵਾਂ ਮੁੱਦਾ ਭਖਦਾ ਜਾ ਰਿਹਾ ਹੈ, ਕਿਸਾਨ ਇਸ ਦਾ ਲਗਾਤਾਰ ਵਿਰੋਧ ਕਰ ਰਿਹਾ। ਤੁਹਾਨੂੰ ਪਤਾ ਤੇ ਲੱਗ ਹੀ ਗਿਆ ਹੋਊਗਾ ਕਿਸ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ। ਅੱਜ ਗੱਲ ਕਰਨ ਜਾ ਰਹੇ ਹਾਂ ਅਸੀਂ Land Pooling ਪੋਲਿਸੀ ਦੀ। ਬਿਨਾਂ ਕਿਸੇ ਦੇਰੀ ਤੋਂ ਗੱਲਬਾਤ ਸ਼ੁਰੂ ਕਰਾਂਗਾ। ਜਰਨਲਿਸਟ ਸਾਥੀ ਗੁਰਪ੍ਰੀਤ ਇਸ ਵੇਲੇ ਮੇਰੇ ਨਾਲ ਮੌਜੂਦ ਨੇ, welcome ਕਰਦਾ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਠੀਕ ਠਾਕ। ਜੈ ਭੀਮ ਜੀ,
ਜੈ ਭਾਰਤ ਜੀ। ਆਹ ਕੀ ਹੈ ਪਾਲਿਸੀ? ਸਰਕਾਰ ਕਹਿ ਰਹੀ ਹੈ ਪਾਲਿਸੀ ਬਹੁਤ ਵਧੀਆ ਹੈ, ਤੁਸੀਂ ਤਾਂ ਕਿਸਾਨ ਕਹਿ ਰਹੇ ਹੋ ਮਾੜੀ ਹੈ।
ਹਾਂਜੀ ਜੀ। ਆਪਾਂ ਤਾਂ ਐਜ਼ ਏ ਜਰਨਲਿਸਟ ਹੀ ਗੱਲ ਕਰ ਰਹੇ ਹਾਂ। ਬੇਸਿਕਲੀ ਧਿਰ ਤਾਂ ਕਿਸਾਨ ਨੇ ਇਹਦੇ ਵਿੱਚ, ਆਪਾਂ ਧਿਰ ਨਹੀਂ ਬਣ ਸਕਦੇ। ਆਪਾਂ ਐਜ਼ ਏ ਜਰਨਲਿਸਟ ਹੀ ਇਹਦੇ ਤੇ ਸਾਰੀ ਗੱਲਬਾਤ ਕਰਾਂਗੇ ਕਿ ਇਹ ਪਾਲਿਸੀ ਨੂੰ ਸਰਕਾਰ ਪ੍ਰਚਾਰ ਰਹੀ ਹੈ, ਬਹੁਤ ਚੰਗੀ ਹੈ, ਪਰ ਜਦੋਂ ਸਰਕਾਰ ਪ੍ਰਚਾਰ ਰਹੀ ਹੈ ਜਾਂ ਸਰਕਾਰ ਕਿਵੇਂ ਪ੍ਰਚਾਰ ਰਹੀ ਹੈ, ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਦੇਖਦੇ ਹਾਂ, ਉਹ 'ਚ ਬਹੁਤ ਵੱਡਾ ਫਰਕ ਹੈ।
ਜੀ।
ਤੁਸੀਂ ਦੇਖੋ, ਜਦੋਂ ਕੈਬਨਿਟ ਮੀਟਿੰਗ ਹੁੰਦੀ ਹੈ ਇਹਨਾਂ ਦੀ, ਉਸ ਤੋਂ ਬਾਅਦ ਇਹ Land Pooling ਪੋਲਿਸੀ ਦੇ ਵਿੱਚ ਕੀਤੇ ਗਏ ਦੁਬਾਰਾ ਤੋਂ ਸੁਧਾਰ ਜਾਂ ਸੋਧ ਦੀ ਗੱਲ ਕਰਨ ਦੇ ਲਈ ਮੀਡੀਆ ਸਾਹਮਣੇ ਆਉਂਦੇ ਨੇ ਤਾਂ ਇੱਕ ਦੂਜੇ ਦੇ ਸਾਹਮਣੇ ਕਾਗਜ਼ ਕਰੀ ਜਾਂਦੇ ਨੇ, ਆ ਫਲਾਨਾ ਜੀ ਬੋਲਣਗੇ, ਫਲਾਨਾ ਜੀ ਬੋਲਣਗੇ, ਮੁੰਡੀਆਂ ਜੀ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਬੋਲਣਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੁੰਡੀਆਂ ਜੀ ਬੋਲਣਗੇ। ਕਹਿਣ ਦਾ ਭਾਵ ਕਿ ਪਾਲਿਸੀ ਜੇ ਇੱਥੇ ਬਣੀ ਹੋਵੇ ਤਾਂ ਇਹਨਾਂ ਨੂੰ ਪਤਾ ਹੋਵੇ ਵੀ ਅਸੀਂ ਕੀ ਗੱਲ ਕਰਨੀ ਹੈ, ਕੀ ਅਸੀਂ ਸੋਧ ਕੀਤੀ ਹੈ, ਉਹ ਅਸੀਂ ਬੋਲਣੀ ਹੈ। ਨਾ ਤਾਂ ਪਾਲਿਸੀ ਇਹਨਾਂ ਨੇ ਬਣਾਈ ਹੈ, ਨਾ ਇਹਨਾਂ ਨੇ ਇੰਪਲੀਮੈਂਟ ਕੀਤੀ, ਬਣਾਉਣ ਤੇ ਕਰਾਉਣ ਵਾਲਿਆ ਕੋਈ ਹੋਰ ਹੈ। ਤੇ ਉਹੀ ਹੀ ਕਹਿੰਦੇ ਨੇ ਵੀ ਚਲੋ ਇੰਨੀ ਕੁ ਰਿਆਇਤ ਦੇ ਦਿਓ, ਇੰਨੀ ਕੁ ਸੋਧ ਕਰ ਲਓ।
ਹੂੰ
ਤਾਂ ਹੀ ਇਹ ਗੱਲ ਹੋ ਰਹੀ ਹੈ ਵੀ ਕਦੀ ਤੀਹ ਹਜ਼ਾਰ, ਫਿਰ ਪੰਜਾਹ ਹਜ਼ਾਰ, ਫਿਰ ਇੱਕ ਲੱਖ ਤੱਕ ਦਾ ਇਹ ਢੋਂਗ ਰਚ ਰਹੇ ਨੇ ਵੀ ਇੰਨੇ ਪੈਸੇ ਆਪਾਂ ਤੁਹਾਨੂੰ ਦਵਾਂਗੇ ਜਦੋਂ ਤੁਹਾਡੀ ਲੈਂਡ ਅਸੀਂ ਲੈ ਲੈਂਦੇ ਆ, Land Pooling ਦੇ ਅੰਡਰ ਆ ਜਾਂਦੀ ਹੈ, ਜਦੋਂ ਪੋਸੈਸ਼ਨ ਲੈ ਲਿਆ ਜਾਊਗਾ।
ਹੂੰ
ਤੁਸੀਂ ਪੁੱਛਿਆ ਪਾਲਿਸੀ ਕੀ ਹੈ ਤੇ ਵਿਰੋਧ ਇਹਦਾ ਕਿਉਂ ਹੋ ਰਿਹਾ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਬਾਅਦ ਚ ਦੱਸੂਗਾ। ਪਹਿਲਾਂ ਪਾਲਿਸੀ ਕੀ ਹੈ। ਪਾਲਿਸੀ ਇਹ ਕਹਿੰਦੀ ਹੈ, ਜਿਹੜੀ ਪੰਜਾਬ ਸਰਕਾਰ ਦੇ ਵੱਲੋਂ Land Pooling ਪੋਲਿਸੀ ਦੋ ਹਜ਼ਾਰ ਪੱਚੀ ਤਿਆਰ ਕੀਤੀ ਗਈ ਹੈ, ਕਿ ਪੈਂਹਠ ਹਜ਼ਾਰ ਪੰਜ ਸੌ ਤੇਤੀ ਦੇ ਕਰੀਬ ਏਕੜ ਲੈਂਡ ਲਈ ਜਾਣੀ ਹੈ, ਜਿਸ ਦੇ ਵਿੱਚ ਵੱਡਾ ਚੰਕ ਜਿਹੜਾ ਹੈ ਉਹ ਲੁਧਿਆਣੇ ਦੇ ਆਸ-ਪਾਸ ਦਾ ਹੈ।
ਹੂੰ ਹੂੰ
ਲੁਧਿਆਣੇ ਦੇ ਬਹੱਤਰ ਤਿਹੱਤਰ ਪਿੰਡ ਨੇ ਇਸ ਦੇ ਵਿੱਚ ਆਉਂਦੇ। ਉਹਦੇ ਵਿੱਚ ਇੱਕ ਦੋ ਵੀਹ ਹਜ਼ਾਰ ਤੋਂ ਜ਼ਿਆਦਾ, ਵੀਹ ਹਜ਼ਾਰ ਏਕੜ ਤੋਂ ਜ਼ਿਆਦਾ ਹੈਗੀ ਆ ਇਹ ਇੰਡਸਟਰੀਅਲ ਦੇ ਲਈ, ਇੰਡਸਟਰੀਅਲ ਸੈਕਟਰ ਨੂੰ ਦੇਣ ਲਈ ਦੇ ਉਸ ਤੋਂ ਇਲਾਵਾ ਬਾਕੀ ਹਾਊਸਿੰਗ ਲਈ ਹੈ। ਉਸ ਤੋਂ ਇਲਾਵਾ ਪੰਜਾਬ ਦੇ ਛੱਬੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਬਾਕੀ ਦੀ ਐਕੁਜੀਸ਼ਨ ਹੋਣੀ ਹੈ, ਜਿਹਦੇ ਨਾਲ ਇਹ ਪੈਂਹਠ ਹਜ਼ਾਰ ਪੰਜ ਸੌ ਤੋਂ ਜ਼ਿਆਦਾ ਬਣ ਜਾਣੀ ਹੈ, ਜ਼ਮੀਨ ਦਾ ਚੰਕ ਬਣ ਜਾਣਾ ਹੈ।
ਹੂੰ
ਤੇ ਇਹ ਹੁਣ Land Pooling ਨੀਤੀ ਜਿਹੜੀ ਲਿਆਉਣੀ ਇਹਨਾਂ ਦੇ ਵੱਲੋਂ ਲਿਆਂਦੀ ਗਈ ਹੈ, ਕਿਸਾਨ ਇਸ ਦਾ ਵਿਰੋਧ ਕਿਉਂ ਕਰ ਰਹੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ। ਕਿਸਾਨ ਕਹਿੰਦੇ ਨੇ ਕਿ ਸਾਨੂੰ ਇਹ ਪਾਲਿਸੀ ਚਾਹੀਦੀ ਨਹੀਂ ਹੈ, ਕਿਉਂਕਿ ਜਿਹੜੀ ਤੁਸੀਂ ਜ਼ਮੀਨ ਐਕਵਾਇਰ ਕਰਨ ਦੀ ਗੱਲ ਕਰ ਰਹੇ ਹੋ ਉਹ ਸਾਰੀ ਦੀ ਸਾਰੀ ਐਗਰੀਕਲਚਰ ਵਾਲੀ ਲੈਂਡ ਹੈ।
ਹੂੰ ਹੂੰ
ਜਦੋਂ ਤੁਸੀਂ ਪਾਲਿਸੀ ਵੀ ਪੜ੍ਹਦੇ ਆ, ਉਹਨਾਂ ਨੂੰ ਵੀ ਪਤਾ ਹੈ, ਉਹਨਾਂ ਨੇ ਵੀ ਵਿੱਚ ਇਹੀ ਲਿਖਿਆ ਲਿਖਿਆ ਹੋਇਆ ਵੀ ਜਦੋਂ ਅਸੀਂ ਐਗਰੀਕਲਚਰ ਲੈਂਡ ਐਕਵਾਇਰ ਕਰਨੀ ਹੈ, ਵੀ ਤੁਸੀਂ ਪਾਲਿਸੀ 'ਚ ਵੀ ਲਿਖਿਆ ਹੋਇਆ, ਤੁਹਾਨੂੰ ਫੇਰ ਵੀ ਪਤਾ ਨਹੀਂ ਲੱਗਾ ਵੀ ਇਹ ਐਗਰੀਕਲਚਰ ਜਿਹੜੀ ਲੈਂਡ ਹੈ। ਤੇ ਇਹ ਜਿਹੜੀ ਸਟੇਟ ਹੈ ਐਗਰੇਰੀਅਨ ਸਟੇਟ ਹੈ, ਪੰਜਾਬ ਵਰਗੇ ਸੂਬੇ ਵਰਗਾ ਨਾ ਤਾਂ ਕਿਤੇ এনवायरमेंਟ ਹੈ, ਨਾ ਹੀ ਕਿਤੇ ਇੰਨਾ ਵੱਡਾ ਫਸਲੀ ਚੱਕਰ ਹੈ। ਤਿੰਨ ਤਿੰਨ ਚਾਰ ਚਾਰ ਫਸਲਾਂ ਇਸ ਜ਼ਮੀਨ ਚੋਂ ਜਿਹਦੀ ਚੋਂ ਨਿਕਲਦੀਆਂ ਹੋਣ, ਤੁਸੀਂ ਜਦੋਂ ਉਸ ਨੂੰ ਐਕਵਾਇਰ ਕਰਨ ਆ ਜਾਓਗੇ ਤਾਂ ਲੋਕ ਮੂਰਖ ਨਹੀਂ ਨੇ, ਕਿਸਾਨ ਮੂਰਖ ਨਹੀਂ ਨੇ, ਵਿਰੋਧ ਤਾਂ ਹੋਊਗਾ।
ਹੂੰ
ਇਹ ਸਾਰੀ ਗੱਲ ਹੈ।
ਹੂੰ ਇਹਦੇ ਪਿੱਛੇ ਦਿਮਾਗ ਕਿਹਦਾ ਹੈ? ਇਸ ਪਾਲਿਸੀ ਪਿੱਛੇ ਦਿਮਾਗ ਕਿਹੜਾ, ਕਿਹੜੇ ਕਿਹੜੇ ਲੋਕਾਂ ਨੇ ਪਾਲਿਸੀ ਘੜੀ ਹੈ?
ਸਿੱਧੇ ਤੌਰ ਤੇ ਇਹ ਕਿਹਾ ਜਾ ਸਕਦਾ ਵੀ ਪੰਜਾਬ ਚੋਂ ਤਾਂ ਕਿਸੇ ਦਾ ਦਿਮਾਗ ਇਹਦੇ ਪਿੱਛੇ ਨਹੀਂ ਹੈ। ਹਰੇਕ ਵਿਅਕਤੀ ਜਿਹਦੇ ਕੋਲ ਵੀ ਜਾ ਰਹੇ ਆ, ਐਜ਼ ਏ ਜਰਨਲਿਸਟ ਜਦੋਂ ਜਾ ਕੇ ਲੋਕਾਂ ਨਾਲ ਗੱਲ ਕਰ ਰਹੇ ਆ, ਜਿਨ੍ਹਾਂ ਜਿਨ੍ਹਾਂ ਦੀ ਵੀ ਜ਼ਮੀਨ ਇਹਦੇ ਵਿੱਚ ਆਈ ਹੋਈ ਹੈ, ਉਹ ਇਹੀ ਗੱਲ ਕਹਿ ਰਹੇ ਨੇ ਵੀ ਇਹ ਪੰਜਾਬ 'ਚ ਬਣੀ ਹੋਈ ਪਾਲਿਸੀ ਨਹੀਂ ਹੈਗੀ।
ਹੂੰ
ਇਹਦੇ ਤੇ ਇੱਕ ਚੀਜ਼ ਹੋਰ ਮੋਹਰ ਲਾਉਂਦੀ ਹੈ, ਇਹ ਪਾਲਿਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਦਿੱਲੀ 'ਚ ਵੀ ਆਈ ਸੀ।
ਹੂੰ
ਦੋ ਹਜ਼ਾਰ ਸੋਲਾਂ ਦੇ ਵਿੱਚ ਦਿੱਲੀ 'ਚ ਪਾਲਿਸੀ ਸਿਰੇ ਕਿਉਂ ਨਹੀਂ ਚੜੀ Land Pooling? ਕਿਉਂਕਿ ਉੱਥੇ ਰੈਵਨਿਊ ਡਿਪਾਰਟਮੈਂਟ ਦੇ ਕੋਲ ਇਹੋ ਜਿਹਾ ਸਟਰਕਚਰ ਨਹੀਂ ਹੈਗਾ ਕਿ ਉਹ ਬਹੁਤਾ ਕੁਝ ਕਰ ਸਕਣ।
ਹੂੰ
ਰੈਵਨਿਊ ਡਿਪਾਰਟਮੈਂਟ ਕੋਲ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ ਜਿਹਦੇ ਨਾਲ ਉਹ ਐਕਵਾਇਰ ਕਰਨੀ ਹੁੰਦੀ ਹੈ ਉਹਨਾਂ ਨੇ ਜਗ੍ਹਾ, ਪਰ ਇੱਥੇ ਉਹ ਸਿਸਟਮ ਪੰਜਾਬ 'ਚ ਡਿਵੈਲਪ ਹੈ, ਉੱਥੇ ਉਹ ਇਸੇ ਕਰਕੇ ਇਹਨਾਂ ਨੂੰ ਰੋਕ ਲਾਉਣੀ ਪੈ ਗਈ ਸੀ, ਇੱਥੇ ਉਸ ਨੂੰ ਇਹ ਵਧਾ ਚੜਾ ਕੇ ਕਰ ਰਹੇ ਨੇ, ਸਾਹਮਣੇ ਰੱਖ ਰਹੇ ਨੇ।
ਹੂੰ ਹੂੰ
ਹੁਣ ਤੁਸੀਂ, ਮੈਂ ਚਾਹੁੰਦਾ ਤੁਸੀਂ ਰਿਪੀਟ ਕਰਿਓ ਕੁਐਸਚਨ, ਤੁਸੀਂ ਕੀ ਕਰ ਰਹੇ ਸੀ, ਪੁੱਛ ਰਹੇ ਸੀ?
ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਇਸ ਪਾਲਿਸੀ ਦੇ ਪਿੱਛੇ ਦਿਮਾਗ ਕਿਹਦਾ ਹੈ?
ਹਾਂ, ਦਿਮਾਗ, ਹਾਂ, ਉਹ ਉਹੀ ਗੱਲ ਹੋ ਗਈ, ਜੇ ਪਾਲਿਸੀ ਉੱਥੇ ਇਹ ਆਈ ਸੀ, ਉੱਥੇ ਕਾਮਯਾਬ ਨਹੀਂ ਹੋਈ, ਤੇ ਹੁਣ ਇੱਥੇ ਉਸ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਾਮਯਾਬ ਕਰਨ ਦੀ ਕੋਸ਼ਿਸ਼ ਤੋਂ ਭਾਵ ਦਿਮਾਗ ਦਿੱਲੀ ਵਾਲਿਆਂ ਦਾ ਪਿੱਛੇ ਹੈ, ਇਲੈਕਸ਼ਨ ਲੜਨੀ ਹੈ, ਬਹੁਤ ਸਾਰਾ ਫੰਡ ਚਾਹੀਦਾ ਹੁੰਦਾ ਹੈ ਉਸ ਦੇ ਲਈ।
ਹੂੰ ਹੂੰ ਹੂੰ
ਇਹਨੂੰ ਐਂ ਹੀ ਮੰਨਿਆ ਜਾ ਰਿਹਾ, ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਇਹ ਇਹਨਾਂ ਦੇ ਵੱਲੋਂ ਇਲੈਕਸ਼ਨ ਦੇ ਲਈ ਕਮਾਈ ਕਰਨ ਦਾ ਇੱਕ ਤਰੀਕਾ ਹੈ ਕਿ ਅਸੀਂ ਆਪਣਾ ਪੈਸਾ ਇਕੱਠਾ ਕਰ ਸਕੀਏ, ਚੰਦਾ ਇਕੱਠਾ ਕਰ ਸਕੀਏ, ਤਾਂ ਕਿ ਅਸੀਂ ਇਲੈਕਸ਼ਨਾਂ ਵੀ ਲੜ ਲਈਏ ਤੇ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਜਿੱਤ ਹੁੰਦੀ ਹਾਲੇ ਸਾਨੂੰ ਨਜ਼ਰ ਨਹੀਂ ਆਉਂਦੀ, ਤੇ ਬੀਬੀਆਂ ਨੂੰ ਘੱਟੋ ਘੱਟ ਇੱਕ ਇੱਕ ਵਾਰੀ ਤਾਂ ਅਸੀਂ ਹਜ਼ਾਰ ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਕਰ ਦਈਏ, ਉਹ ਦੇ ਦਈਏ, ਕਿਉਂਕਿ ਉਹ ਵੱਡੀ ਨਮੋਸ਼ੀ ਹੈ ਪੰਜਾਬ ਸਰਕਾਰ ਦੇ ਮੱਥੇ ਤੇ।
ਹੂੰ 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 ਹੂੰ
ਪੰਜਾਬ ਨੂੰ ਇਹਨਾਂ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਉਹ ਦੇ ਨਹੀਂ ਰਹੀ ਕੇਂਦਰ, ਪੰਜਾਬ ਨੂੰ ਕਿਤੋਂ ਕਰਜ਼ਾ ਨਹੀਂ ਮਿਲ ਰਿਹਾ, ਜਿਹੜਾ ਕਰਜ਼ਾ ਮਿਲਣਾ ਵੀ ਹੁੰਦਾ ਉਸ ਤੇ ਵੀ ਕੱਟ ਲੱਗ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਨਾ, ਤਾਂ ਪੈਸਾ ਆਊਗਾ ਕਿੱਥੇ?
ਹੂੰ ਹੂੰ ਇਹ ਹਜ਼ਾਰ ਹਜ਼ਾਰ ਰੁਪਈਆ ਤਾਂ ਬਾਅਦ ਦੀ ਦੇਣ ਦੀ ਵਿੱਚ ਦੀ ਗੱਲਾਂ ਵਾ। ਜਿਹੜਾ ਪਹਿਲਾਂ ਇੱਕ ਲੱਖ ਰੁਪਈਆ ਆ, ਕਿੰਨੇ ਹਜ਼ਾਰ ਜ਼ਮੀਨ ਜਿਹੜੀ ਅਕਵਾਇਰ ਕਰਨੀ ਆ, ਉਹਦਾ ਇੱਕ ਇੱਕ ਲੱਖ ਅਸੀਂ ਕਿੱਥੋਂ ਦੇਣਾ ਹੈ ਸਰਕਾਰ ਨੇ?
ਉਹੀ ਆ, ਬਿਲਕੁਲ ਤੁਹਾਡੀ ਸਹੀ ਗੱਲ ਹੈ।
ਤੇ ਹਜ਼ਾਰ ਹਜ਼ਾਰ ਰੁਪਈਆ ਤਾਂ ਦੇਣ ਦੀ ਬਾਅਦ ਦੇ ਵਿੱਚ ਗੱਲ ਆਵੇਗੀ ਨਾ।
ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰ ਲਓ ਨਾ ਤੁਸੀਂ, ਆਪਾਂ ਕਹਿ ਰਹੇ ਹਾਂ ਵੀ ਇੱਕ ਇੱਕ ਲੱਖ ਉਹ ਕਿੱਥੋਂ ਦੇਣਗੇ, ਤੁਸੀਂ ਇਹ ਸੋਚੋ ਇੱਕ ਇੱਕ ਲੱਖ ਤਾਂ ਕੁਝ ਵੀ ਨਹੀਂ, ਜਿਹੜੀ ਲੈਂਡ ਐਕਵਾਇਰ ਕਰ ਰਹੇ ਨੇ ਉਹਨੂੰ ਡਿਵੈਲਪ ਕਰਨਾ, ਉਹਦਾ ਪੈਸਾ ਤੁਹਾਡੇ ਤੋਂ ਕਿੱਥੋਂ ਆਉਣਾ?
ਹੂੰ ਹੂੰ
ਉੱਥੇ ਤੁਸੀਂ ਹੁਣ ਤਾਂ ਕਹਿ ਰਹੇ ਹੋ ਵੀ ਪੈਸਾ ਆ ਜਾਊਗਾ, ਜਦੋਂ ਪੁੱਛਦੇ ਨੇ ਅਮਨ ਅਰੋੜਾ ਹੁਣਾਂ ਨੂੰ ਪੱਤਰਕਾਰ ਕਿ ਉਹ ਕੋਈ ਨਾ ਆ ਜਾਊਗਾ ਜੀ, ਬਹੁਤ ਪੈਸਾ ਹੈ।
ਹੂੰ
ਲੈ ਇਹ ਕੋਈ ਗੱਲ ਹੈ ਯਾਰ, ਤੁਸੀਂ ਸਟੇਟ ਦੀ ਉਸ ਬਾਡੀ ਵਿੱਚੋਂ ਸਟੇਟ ਜਿਹਨੇ ਇਸ ਪੰਜਾਬ ਨੂੰ ਤੋੜਨਾ, ਤੁਸੀਂ ਇਹੋ ਜਿਹੀਆਂ ਹਵਾ 'ਚ ਗੱਲਾਂ ਕਰੋਗੇ ਤਾਂ ਫਿਰ ਆਮ ਲੋਕਾਂ ਨੂੰ ਕੀ ਜਾਂਦਾ ਹੈ?
ਹੂੰ
ਤੋਂ ਸੰਕੇਤ ਇਹੀ ਜਾਂਦਾ ਹੈ ਨਾ ਵੀ ਭਾਈ ਤੁਹਾਡੇ ਪੱਲੇ ਤਾਂ ਕੁਝ ਨਹੀਂ, ਤੁਹਾਨੂੰ ਪਤਾ ਹੀ ਕੁਝ ਨਹੀਂ ਇਸ ਚੀਜ਼ ਦੇ ਬਾਰੇ। ਦੇਖੋ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇੱਕ ਲੱਖ ਰੁਪਈਆ ਕਿੱਥੋਂ ਲਿਆਉਣਗੇ ਦੇਣ ਨੂੰ, ਇੱਕ ਲੱਖ ਰੁਪਈਏ ਨੂੰ ਤੁਸੀਂ ਜਦੋਂ ਗੁਣਾ ਮਾਰ ਕੇ ਦੇਖੋ ਨਾ ਪੈਂਹਠ ਹਜ਼ਾਰ ਤੋਂ ਜ਼ਿਆਦਾ ਜ਼ਮੀਨ ਦੇ ਨਾਲ, ਫਿਰ ਬਣਦੇ ਕਿੰਨੇ ਨੇ? ਤੁਸੀਂ ਦੇਖੋ ਕਿੰਨੀਆਂ ਸਟੇਟਾਂ ਦਾ ਬਜਟ ਹੈ ਇੰਨਾ, ਹੈਨਾ?
ਹੂੰ ਹੂੰ
ਅਸੀਂ ਪੰਜਾਬ 'ਚੋਂ ਗੱਲ ਤਾਂ ਕਰ ਰਹੇ ਹਾਂ। ਇਹ ਹੋ ਗਿਆ। ਹੁਣ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਫਿਰ ਜਦੋਂ ਸਾਰੀ ਨੂੰ ਡਿਵੈਲਪ ਕਰਨਾ, ਉੱਤੇ ਪੈਸਾ ਕਿਹਨੇ ਲਾਉਣਾ, ਇੱਥੋਂ ਫਿਰ ਇੱਕ ਚੀਜ਼ ਸਾਬਤ ਹੋ ਜਾਂਦੀ ਹੈ ਵੀ ਕੁੱਲ ਮਿਲਾ ਕੇ ਘੁੰਮ ਕੇ ਜਾਣੀ।
ਹੂੰ ਹੂੰ ਜਦ ਇਨੀਸ਼ੀਅਲ ਸਟੈਪ ਹੀ ਨਹੀਂ ਸਟਾਰਟ ਹੋਏਗਾ ਤਾਂ ਅੱਗੇ ਦਾ ਪ੍ਰੋਸੈਸ ਕਿੱਦਾਂ ਹੋਏਗਾ?
ਫਿਰ ਇਹ ਉਹੀ ਦੱਸ ਰਿਹਾ ਨਾ ਵੀ ਇੱਥੋਂ ਮੰਨ ਕੇ ਚੱਲੋ ਵੀ ਪੈਸਾ ਜਦ ਇਹਨਾਂ ਦੇ ਕੋਲ ਨਹੀਂ ਹੈ, ਫਿਰ ਜਾਣੀ ਤਾਂ ਉਹ ਬਿਲਡਰਾਂ ਦੇ ਕੋਲ ਹੈ, ਪ੍ਰਾਈਵੇਟ ਬਿਲਡਰਾਂ ਦੇ ਕੋਲ।
ਹੂੰ
ਅਸਲ 'ਚ ਇਹ ਲੈਂਡ ਬੈਂਕ ਬਣਾ ਰਹੇ ਨੇ, ਇੱਕ ਤਰੀਕੇ ਦੀ ਬੈਂਕਿੰਗ ਹੋ ਜੂਗੀ ਇਹਨਾਂ ਦੇ ਕੋਲੋਂ ਲੈਂਡ ਦੀ।
ਹੂੰ
ਜਦੋਂ ਇਹ ਸਾਰੀ ਲੈ ਲੈਣਗੇ, ਫਿਰ ਉਸ ਨੂੰ ਜਿਹੜਾ ਬੰਦਾ ਜ਼ਿਆਦਾ ਮੁੱਲ ਭਰੂਗਾ, ਜਿਹੜਾ ਬਿਲਡਰ ਜ਼ਿਆਦਾ ਮੁੱਲ ਭਰੀ ਜਾਊਗਾ, ਉਹਨੂੰ ਦੇਈ ਜਾਣਗੇ, ਆਪਣੀਆਂ ਜੇਬਾਂ ਭਰੀ ਜਾਣਗੇ, ਆਪਣੇ ਖਜ਼ਾਨੇ ਭਰੀ ਜਾਣਗੇ।
ਹੂੰ ਹੂੰ
ਨਾਲ ਦੀ ਨਾਲ ਜੇਕਰ ਕੋਈ ਕਹੂਗਾ ਵੀ ਮੈਂ ਇੰਡਸਟਰੀ ਲਾਉਣੀ ਹੈ, ਉਹਨੂੰ ਜ਼ਮੀਨ ਚਾਹੀਦੀ, ਕਹਿਣਗੇ ਸਾਡੇ ਤੋਂ ਬਹੁਤ ਪਈ ਹੈ, ਆਓ।
ਉਸ ਤੇ ਫਿਰ ਜਿਹੜੀਆਂ ਹੁਣ ਜਨਤਕ ਸੁਣਵਾਈਆਂ ਹੋ ਰਹੀਆਂ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਲੱਗਣ ਤੋਂ ਪਹਿਲਾਂ ਹੀ ਰੋਕ ਦਿੱਤੀਆਂ ਜਾ ਰਹੀਆਂ ਨੇ। ਆਪਾਂ ਦੇਖ ਰਹੇ ਹਾਂ ਨਾ ਮਾਲਵੇ 'ਚ ਕਿਸ ਤਰੀਕੇ ਨਾਲ ਵਿਰੋਧ ਹੁੰਦਾ, ਜੇ ਕਿਤੇ ਸੀਮੈਂਟ ਫੈਕਟਰੀ ਲੱਗਣੀ ਹੁੰਦੀ ਹੈ, ਉਹ ਕਿਉਂ ਹੋ ਰਿਹਾ? ਕਿਉਂਕਿ ਉਹ ਪਬਲਿਕ ਇੰਟਰਸਟ ਦੇ ਅਗੇਂਸਟ ਚੀਜ਼ ਹੈ।
ਹੂੰ
ਜਦੋਂ ਲੈਂਡ ਹੀ ਉਹਨਾਂ ਤੋਂ ਚਲ ਗਈ, ਉਹਨਾਂ ਨੇ ਕਹਿਣਾ ਸਾਡੀ ਲੈਂਡ ਹੈ, ਸਾਡੀ ਜ਼ਿੰਮੇਵਾਰੀ 'ਚ ਅਸੀਂ ਦੇ ਰਹੇ ਹਾਂ, ਤੁਸੀਂ ਕੌਣ ਹੁੰਦੇ ਹੋ? ਨਾ ਉੱਥੇ ਲੈਂਡ ਤੇ ਕੋਈ ਅਸੈਸਮੈਂਟ ਹੋਊਗੀ, ਨਾ ਐਨਵਾਇਰਮੈਂਟ ਦੀ ਅਸੈਸਮੈਂਟ ਹੋਊ, ਨਾ ਹੀ ਸੋਸ਼ਲ ਇੰਪੈਕਟ ਦੀ ਅਸੈਸਮੈਂਟ ਹੋਊਗੀ।
ਹੂੰ
ਦੋ ਹਜ਼ਾਰ ਤੇਰਾਂ ਦਾ ਲੈਂਡ ਐਕੁਜੀਸ਼ਨ ਐਕਟ ਜਿਹੜਾ ਪੰਜਾਬ ਦਾ, ਉਹ ਕਹਿੰਦਾ ਵੀ ਜੇਕਰ ਤੁਸੀਂ ਕਿਤੇ ਲੈਂਡ ਤੇ ਕੋਈ ਐਕਵਾਇਰ ਕਰਨੀ ਹੈ ਜਾਂ ਕੁਝ ਕਰਨਾ ਹੈ ਤਾਂ ਤੁਹਾਨੂੰ ਪ੍ਰਭਾਵ ਪਹਿਲਾਂ ਚੈੱਕ ਕਰਨੇ ਪੈਣਗੇ, ਅਸੈਸਮੈਂਟ ਕਰਨੀ ਪਊਗੀ ਇੰਪੈਕਟ ਦੀ।
ਹੂੰ
ਇਸੇ ਕਰਕੇ ਉੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਕੀਤਾ, ਨਾ ਐਨਵਾਇਰਮੈਂਟ ਦਾ ਕੀਤਾ, ਨਾ ਸੋਸ਼ਲ ਦਾ ਕੀਤਾ।
ਸੋਸ਼ਲ ਇੰਪੈਕਟ ਸਰਕਾਰ ਨੇ ਚੈੱਕ ਕੀਤਾ
ਮੈਂ ਇਹ ਸੋਚੀ ਜਾਂਦਾ, ਅਸੀਂ ਕਿੰਨੀਆਂ ਵੀਡੀਓਜ਼ ਰੋਜ਼ ਦੇਖ ਰਹੇ ਹਾਂ ਕਿ land pooling, land pooling, land pooling. ਅਸੀਂ ਇਹ ਸਾਰੇ ਦੇ ਵਿੱਚ ਆਪਣੀ ਗੱਲ ਤਾਂ ਕਰ ਰਹੇ ਹਾਂ ਕਰ ਰਹੇ ਹਾਂ ਲੋਕਾਂ ਦੀ ਤਾਂ ਗੱਲ ਕਰ ਰਹੇ ਹਾਂ, ਜੇ ਇਸ ਹਵਾ 'ਚ ਅਸੀਂ ਸਾਹ ਲੈਣਾ ਉਹਦੀ ਗੱਲ ਹੀ ਨਹੀਂ ਕਰ ਰਹੇ।
ਹੂੰ
ਕਾਂਗਰੀ ਕੰਕਰੀਟ ਦੇ ਜੰਗਲ ਉਸਾਰੇ ਜਾਣੇ ਨੇ, ਅਸੀਂ ਇਨਵਾਇਰਮੈਂਟਲ ਅਸੈਸਮੈਂਟ ਦੀ ਗੱਲ ਹੀ ਨਹੀਂ ਕਰ ਰਹੇ ਵੀ ਇਨਵਾਇਰਮੈਂਟ ਨੂੰ ਕੀ ਪ੍ਰਭਾਵ ਹੋਣਾ ਇਹਦੇ ਨਾਲ। ਉਹ ਪਾਕਿਸਤਾਨ ਦੇ ਜਰਨਲਿਸਟ ਨੇ ਨਾ, ਉਹਨਾਂ ਨੇ ਬੀਬੀਸੀ ਤੇ ਬੋਲਦਿਆਂ ਕਿਹਾ ਵੀ ਕਬਰ ਜੋਗੀ ਜਗ੍ਹਾ ਛੱਡ ਲਿਓ, ਪੈਣਾ ਉਹਦੇ ਵਿੱਚ ਹੀ ਹੈ।
ਹੂੰ
ਇਹਨਾਂ ਨੇ ਤਾਂ ਮੈਨੂੰ ਲੱਗਦਾ ਕਿ ਹਰੇਕ ਚੀਜ਼ ਹੀ ਕੰਕਰੀਟ ਦੀ ਬਣਾ ਦੇਣੀ ਹੈ, ਛੱਡਣਾ ਹੀ ਕੁਝ ਨਹੀਂ ਹੈਗਾ, ਹਨਾ?
ਹੂੰ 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 ਅੱਛਾ, ਹੁਣ ਵੱਡਾ ਸਵਾਲ ਇਹ ਹੈ ਕਿ ਸਰਕਾਰ ਨੇ ਲੈਂਡ ਵੀ ਐਕਵਾਇਰ ਕਰ ਲਿਆ, ਮੇਰੇ ਉਸ ਦਲਿਤ ਭਰਾ ਦਾ ਕੀ ਹਾਲ ਹੋਵੇਗਾ ਜਿਹੜਾ ਠੇਕੇ ਤੇ ਲੈ ਕੇ ਜ਼ਮੀਨ ਵਾਹੁੰਦਾ ਹੈ, ਬੇਜ਼ਮੀਨਾ ਕਿਸਾਨ ਹੈ ਜਿਹੜਾ, ਉਹਦਾ ਕੀ ਹਾਲ ਹੋਵੇਗਾ ਫਿਰ?
ਉਹ ਚੀਜ਼ ਹੈ। ਦੇਖੋ, ਸਭ ਤੋਂ ਪਹਿਲਾਂ ਅਰਬਨਾਈਜੇਸ਼ਨ ਹੋਈ, ਅਰਬਨਾਈਜੇਸ਼ਨ ਦੇ ਨਾਲ ਹੀ ਉੱਥੋਂ ਗਈ ਮਨਰੇਗਾ, ਕਿਉਂਕਿ ਉਹ ਤਾਂ ਰੂਰਲ ਦੀ ਪਾਲਿਸੀ ਹੈ।
ਹੂੰ ਬਿਲਕੁਲ।
ਮਨਰੇਗਾ ਗਈ, ਆਮ ਬੀਬੀਆਂ ਜਿਹੜੀਆਂ ਸਾਡੀਆਂ ਪਿੰਡਾਂ ਵਾਲੀਆਂ ਕੰਮ ਤੇ ਜਾਂਦੀਆਂ, ਮਨਰੇਗਾ ਦੇ ਤਹਿਤ ਕੰਮ ਗਿਆ, ਹੈਨਾ?
ਬਿਲਕੁਲ।
ਉਸ ਤੋਂ ਬਾਅਦ ਜੇਕਰ ਕੋਈ ਲਾਲਾ ਹੈ, ਦੁਕਾਨਦਾਰ ਹੈ, ਦੁਕਾਨ ਚਲਾਉਂਦਾ ਹੈ, ਉਹ ਵੀ ਪੱਟਿਆ ਗਿਆ, ਕਿਉਂਕਿ ਜਦ ਸਾਰਾ ਉੱਥੋਂ ਡੈਮੋਗ੍ਰਾਫਿਕ ਸਟਰਕਚਰ ਹੀ ਚੇਂਜ ਹੋ ਗਿਆ, ਉਹਨੂੰ ਪੱਟ ਕੇ ਤੁਸੀਂ ਲੈਂਡ ਐਕਵਾਇਰ ਕਰ ਲਈ, ਉਹ ਕਿਹੜਾ ਡਿਵੈਲਪ ਕਿਤੇ ਉਦਣ ਹੀ ਹੋ ਜਾਣੀ ਹੈ।
ਹੂੰ ਹੂੰ ਬਿਲਕੁਲ।
ਸੇਮ ਚੀਜ਼ ਦਲਿਤ ਭਰਾਵਾਂ ਦੇ ਨਾਲ ਹੋਣੀ ਹੈ। ਜਿਹੜਾ ਪਿੰਡ ਦੇ ਵਿੱਚ ਦਲਿਤ ਭਰਾ ਰਹਿੰਦਾ, ਉਹ ਜਾਂ ਤਾਂ ਪਿੰਡ ਦੇ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਖੇਤਾਂ 'ਚ ਕੰਮ ਕਰਦਾ, ਜਦੋਂ ਖੇਤ ਨਹੀਂ ਰਹਿਣਾ ਉਹ ਡਿਵੈਲਪਮੈਂਟ ਲਈ ਲੈ ਲੈਣਾ, ਉਹ ਕਿੱਥੇ ਕੰਮ ਕਰੂਗਾ? ਉਹਨੂੰ ਫਿਰ ਪਿੰਡੋਂ ਬਾਹਰ ਕੰਮ ਦੇ ਲਈ ਜਾਣਾ ਪਊਗਾ। ਪਿੰਡੋਂ ਬਾਹਰ ਵੀ ਕਿੱਥੇ ਜਾਊਗਾ? ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਫੈਕਟਰੀਆਂ ਦੇ ਵਿੱਚ ਜਿਹੜਾ ਮਾਣ ਭੱਤਾ ਰੁਜ਼ਗਾਰ ਦੇ ਪੈਸੇ ਮਿਲਣੇ ਹੁੰਦੇ ਆ, ਉਹ ਸਾਡੇ ਜਿਹੜੇ ਪ੍ਰਵਾਸੀ ਭਰਾ ਬਾਹਰੋਂ ਆਏ ਹੋਏ ਨੇ ਉਹ ਇੰਨੇ ਘੱਟ ਰੇਟਾਂ ਤੇ ਕੰਮ ਕਰੀ ਜਾਂਦੇ ਨੇ, ਕਿਉਂਕਿ ਉਹਨਾਂ ਨੇ ਨਾ ਤਾਂ ਇੱਥੇ ਜਵਾਕ ਪੜ੍ਹਾਉਣੇ ਨੇ, ਨਾ ਉਹਨਾਂ ਦੇ ਬਾਲ ਬੱਚੇ ਇੱਧਰ ਨੇ, ਬਹੁਤ ਥੋੜਿਆਂ ਦੇ ਨੇ, ਉਹਨਾਂ ਨੇ ਪੈਸੇ ਉੱਧਰ ਭੇਜਣੇ ਹੁੰਦੇ ਨੇ।
ਹੂੰ
ਉੱਧਰ ਉਹਨਾਂ ਦਾ ਸਟਰਕਚਰ ਹੋਰ ਕਿਸਮ ਦਾ, ਬੱਚੇ ਪੜ੍ਹਦੇ ਨਹੀਂ ਪੜ੍ਹਦੇ ਅਸੀਂ ਨਹੀਂ ਕੁਝ ਵੀ ਕਹਿੰਦੇ, ਚੰਗੀ ਗੱਲ ਹੈ, ਪਰ ਪੜ੍ਹਨਾ ਚਾਹੀਦਾ।
ਹੂੰ
ਪਰ ਜਦੋਂ ਆਪਾਂ ਗੱਲ ਦੂਸਰੀ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਫਿਰ ਜਿਹੜੇ ਦਲਿਤ ਭਰਾ ਨੇ ਸਾਡੇ, ਉਹ ਤਾਂ ਸਾਰੇ ਜਾਣਗੇ ਫੈਕਟਰੀਆਂ ਦੇ ਵਿੱਚ, ਪਰ ਫੈਕਟਰੀ ਵੀ ਆਸ-ਪਾਸ ਹੋਊਗੀ ਤਾਂ ਕਿਤੇ ਜਾਣਗੇ ਨਾ, ਉਹ ਕਿੱਥੇ ਜਾਣਗੇ?
ਹੂੰ ਹੂੰ
ਉਹਨਾਂ ਤੇ ਬਹੁਤ ਵੱਡਾ ਪ੍ਰਭਾਵ ਪੈਣਾ। ਉਸ ਤੋਂ ਵੀ ਜ਼ਿਆਦਾ ਜੇਕਰ ਕੋਈ ਜ਼ਿਮੀਂਦਾਰ ਹੈ, ਉਹ ਤਾਂ ਚਲੋ ਜੇ ਪੈਸੇ ਆਪਣੀ ਜ਼ਮੀਨ ਦੇ ਰਿਹਾ, ਉਹਨੂੰ ਤਾਂ ਮਾਣ ਭੱਤੇ ਦੇ ਰੂਪ ਦੇ ਵਿੱਚ ਜਾਂ ਕਹਿ ਲਈਏ ਵੀ ਇੱਕ ਠੇਕੇ ਦੇ ਰੂਪ ਦੇ ਵਿੱਚ ਜ਼ਮੀਨ ਦੀ ਇਹਨਾਂ ਨੇ ਲੱਖ ਰੁਪਈਆ ਗੱਲ ਕਹਿਤੀ। ਲੱਖ ਰੁਪਈਆ ਮੈਂ ਪਹਿਲਾਂ ਦਰਸ਼ਕਾਂ ਨੂੰ ਦੱਸ ਦਿਆਂ, ਉਹ ਹੱਲੇ ਬੋਲ ਬੋਲਚਾਲ ਦੀ ਜ਼ਬਾਨੀ 'ਚ ਹੀ ਕਿਹਾ ਇਹਨਾਂ ਨੇ, ਲਿਖਤੀ ਨਹੀਂ ਹੱਲੇ ਸਾਹਮਣੇ ਆਇਆ। ਉਹ ਜਦੋਂ ਆਊਗਾ ਫੇਰ ਆਪਾਂ ਉਹਨੂੰ ਅਧਿਕਾਰਤ ਮੰਨਾਂਗੇ।
ਲਿਖਤੇ ਨੇ ਦਿੱਤਾ ਹਲੇ।
ਤੇ ਉਹਨਾਂ ਨੂੰ ਤਾਂ ਪੈਸੇ ਫੇਰ ਵੀ ਮਿਲਣਗੇ, ਬੇਸ਼ੱਕ ਉਹ ਵੀ ਉਹਨਾਂ ਦੇ ਗੁਜ਼ਾਰੇ ਯੋਗ ਨਹੀਂ ਨੇ, ਪਰ ਪੰਜਾਬ ਦੇ ਦਲਿਤ ਨੂੰ ਕੀ ਮਿਲਣਾ ਜਿਹਦੀ ਜ਼ਮੀਨ ਉਹ ਚੋਂ ਨਹੀਂ? ਕੁਛ ਵੀ ਨਹੀਂ ਮਿਲਣਾ। ਉਹਨੇ ਪੱਟਿਆ ਜਾਣਾ, ਉਹਦੀ ਜ਼ਮੀਨ ਨਾ ਤਾਂ ਕਨਾਲਾਂ ਦੇ ਵਿੱਚ ਹੈ, ਨਾ ਉਹ ਮਰਲਿਆਂ ਮਰਲਿਆਂ 'ਚ ਹੁੰਦੀ ਹੈ ਥੋੜੀ ਬਹੁਤੀ, ਮਰਲਿਆਂ ਦਾ ਕੀ ਦੇਣਾ ਉਹਨਾਂ ਨੇ, ਕੁਛ ਨਹੀਂ ਦੇਣਾ। ਇੱਕ ਤਾਂ ਸਾਡੇ ਸਾਰਿਆਂ ਨੂੰ ਇਹ ਲੱਗ ਰਿਹਾ ਨਾ ਸਿਰਫ ਤੇ ਸਿਰਫ ਵਾਹੀਯੋਗ ਜ਼ਮੀਨ ਐਕਵਾਇਰ ਹੋ ਰਹੀ ਹੈ। ਜੇਕਰ ਕੋਈ ਉਹਨਾਂ ਨੇ ਸਟਰਕਚਰ ਬਣਾਉਣਾ ਹੈ, ਉਹਨਾਂ ਨੇ ਉਹ ਜਗ੍ਹਾ ਛੱਡ ਕੇ ਥੋੜੀ ਬਣਾਉਣਾ ਵੀ ਜਿੱਥੇ ਜਿੱਥੇ ਘਰ ਵਸੇ ਆ।
ਅੱਛਾ ਗੁਰਪ੍ਰੀਤ, ਇਹਦੇ ਨਾਲ ਇਹਦੇ ਨਾਲ ਇੱਕ ਸਵਾਲ ਹੋਰ ਉੱਠਦਾ ਹੈ, ਜਦੋਂ ਇਹ ਸਾਰਾ ਕੁਝ ਹੋਵੇਗਾ, ਡਿਵੈਲਪਮੈਂਟ ਹੋਵੇਗੀ, ਸਰਕਾਰ ਕਹਿੰਦੀ ਹੈ ਕਿ ਜਿਹੜੀ ਤੁਹਾਡੀ ਪੰਜਾਹ ਲੱਖ ਰੁਪਏ ਦੀ ਜ਼ਮੀਨ ਹੈ ਉਹ ਇੱਕ ਕਰੋੜ ਰੁਪਏ ਦੀ ਹੋ ਜਾਏਗੀ। ਫਿਰ ਉਹਨਾਂ ਬਸਤੀਆਂ ਦੇ ਵਿੱਚੋਂ ਜਿਹੜੇ ਅਰਬਨ ਜਿਹੜੇ ਬਣਾ ਰਹੇ ਆ, ਇਹ ਆਪਾਂ ਜਿਹੜੀਆਂ ਕਲੋਨੀਆਂ ਬਣਾ ਰਹੇ ਆ, ਉਹਨਾਂ ਕਲੋਨੀਆਂ ਦੇ ਵਿੱਚ ਦਲਿਤਾਂ ਨੂੰ ਥਾਂ ਮਿਲੇਗੀ?
ਰੀਹੈਬਿਲਿਟੇਸ਼ਨ ਦਾ ਨਾ ਇਹਦੇ ਵਿੱਚ ਹੁੰਦੀ ਹੈ, ਸਾਰੀ ਸੈਟਲਮੈਂਟ ਹੁੰਦੀ ਹੈ ਵੀ ਪਹਿਲਾਂ ਜਦੋਂ ਵੀ ਕਿਸੇ ਨੂੰ ਉਜਾੜਿਆ ਜਾਂਦਾ ਹੈ ਨਾ, ਪਹਿਲਾਂ ਉਸ ਨੂੰ ਵਸਾਉਣਾ ਕਿੱਥੇ ਹੈ ਉਸ ਦਾ ਇੰਤਜ਼ਾਮ ਕਰਨਾ ਹੁੰਦਾ ਹੈ, ਕਾਨੂੰਨ ਕਹਿੰਦਾ। ਪਰ ਅੱਜ ਤੱਕ ਇਹੋ ਜਿਹਾ ਕਦੀ ਵੀ ਨਹੀਂ ਕੀਤਾ ਗਿਆ। ਅਸੈਸਮੈਂਟ ਇਸੇ ਕਰਕੇ
ਫਿਰ ਉਹ ਦਲਿਤ ਬਸਤੀਆਂ ਤੋਂ ਬਾਹਰ ਜਾਣਗੇ,
ਜਾਣਾ ਹੀ ਪਊਗਾ, ਕਿਉਂਕਿ ਧੱਕਾ ਹੋਣਾ ਇਹ। ਆਪਾਂ ਤਾਂ ਕਿਸਾਨਾਂ ਦੀ ਗੱਲ ਕਰ ਰਹੇ ਹਾਂ,
ਜਿਹੜੀ ਕਰੋੜ ਰੁਪਏ ਦੀ ਜ਼ਮੀਨ ਆ ਉਹ ਇੱਕ ਦਲਿਤ ਤਾਂ ਵਿਚਾਰਾ ਖਰੀਦ ਹੀ ਨਹੀਂ ਸਕਦਾ।
ਇੱਕ ਨਾ ਇਹ ਇਹ ਗੱਲ ਕੀਤੀ ਜਾਂਦੀ ਹੈ, ਕੋਈ ਵੀ ਜਦੋਂ ਇਸ ਤਰੀਕੇ ਦੀ ਬਿਲਡਿੰਗ ਕਰਨੀ ਹੁੰਦੀ ਹੈ, ਉਹਦੇ ਵਿੱਚ ਕਾਨੂੰਨ ਦੇ ਵਿੱਚ ਹੀ ਹੈ ਕਿ ਤੁਸੀਂ ਉਹਦੇ ਵਿੱਚੋਂ ਕੁਝ ਹਿੱਸਾ ਲੋਅਰ ਸੈਕਸ਼ਨ ਦੇ ਲਈ ਵੀ ਬਣਾਉਣਾ ਹੁੰਦਾ ਹੈ ਕਿ ਉਹਨਾਂ ਦੇ ਲਈ ਉਹਨਾਂ ਨੂੰ ਈਜ਼ੀਲੀ ਮਿਲ ਸਕਣ। ਇੱਕ ਵਾਰੀ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਕਿਸੇ ਦੀ ਡਿਵੈਲਪਮੈਂਟ, ਕੋਈ ਡਿਵੈਲਪਰ ਸੀ, ਉਹ ਕਹਿੰਦੇ ਜੀ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਇਦਾਂ ਇਦਾਂ ਕਰਕੇ ਅਸੀਂ ਬਣਾਵਾਂਗੇ। ਪੱਤਰਕਾਰਾਂ ਨੂੰ ਸੱਦ ਕੇ ਉਹਨਾਂ ਨੇ ਸਾਰੀ ਕਹਾਣੀ ਸੁਣਾਤੀ। ਇੱਕ ਪੱਤਰਕਾਰ ਕਹਿੰਦਾ ਵੀ ਭਾਈ ਸਾਹਿਬ ਵੀ ਤੁਸੀਂ ਇਹ ਤਾਂ ਬਣਾ ਰਹੇ ਹੋ, ਪਰ ਇਹਦੇ ਵਿੱਚ ਇੱਕ ਇਹ ਵੀ ਗੱਲ ਹੁੰਦੀ ਹੈ ਵੀ ਤੁਸੀਂ ਜਿਹੜੇ ਪਛੜੇ ਵਰਗ ਹੈ ਉਸ ਦੇ ਲਈ ਵੀ ਬਣਾਉਣਾ ਹੀ ਹੁੰਦੇ ਨੇ। ਉਹ ਕਹਿੰਦੇ ਬਣਾ ਰਹੇ ਆ, ਉਹਨਾਂ ਨੂੰ ਵੀ ਮਿਲੂਗਾ। ਕਹਿੰਦੇ ਰੇਟ ਕਿੰਨਾ ਹੋਊਗਾ? ਉਸ ਟਾਈਮ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ, ਉਸ ਟਾਈਮ ਉਹ ਕਹਿੰਦੇ ਪੰਜਾਹ ਲੱਖ ਦਾ ਹੋਊਗਾ, ਬਾਕੀ ਸਾਰੇ ਡੇਢ ਡੇਢ ਕਰੋੜ ਤੋਂ ਉੱਤੇ ਨੇ। ਤੁਸੀਂ ਆਪ ਸੋਚੋ ਪੰਜਾਹ ਪੰਜਾਹ ਲੱਖ ਹੈਗਾ ਕਿਸੇ ਤੋਂ?
ਸਭ ਤੋਂ ਪਹਿਲੇ ਗੱਲ ਤਾਂ ਇਹ, ਕਿਸੇ ਨੂੰ ਪੰਜਾਹ ਲੱਖ ਰੁਪਏ ਦਾ ਛੇਤੀ ਲੋਨ ਨਹੀਂ ਮਿਲੇਗਾ, ਖਾਸ ਕਰਕੇ ਦਲਿਤ ਭਰਾ ਨੂੰ ਮੇਰੇ ਨੂੰ।
ਕਿਰਾਏ ਤੇ ਸਿੱਧੇ ਤੌਰ ਤੇ ਦੱਸੀਏ ਵੀ
ਜੇ ਉਹਨੂੰ ਲੋਨ ਵੀ ਮਿਲ ਜਾਏਗਾ, ਜੇ ਉਹਨੂੰ ਲੋਨ ਵੀ ਮਿਲ ਜਾਏਗਾ, ਮੈਨੂੰ ਲੱਗਦਾ ਉਹਦੀਆਂ ਦੋ ਪੀੜ੍ਹੀਆਂ ਤਾਂ ਲੰਘ ਜਾਣਗੀਆਂ ਲੋਨ ਚੁਕਾਉਂਦੇ ਹੋਈਆਂ। ਠੀਕ ਹੈ, ਅੱਗੇ ਸਵਾਲ ਇਹ ਹੈ ਕਿ ਇੱਕ ਮੈਨੂੰ ਬਹੁਤ ਵੱਡਾ ਡਾਊਟ ਹੈ ਕਿ ਜਦੋਂ ਸਰਕਾਰ ਤੁਹਾਡੀ ਜ਼ਮੀਨ ਜਿਹੜੀ ਆ ਅਕਵਾਇਰ ਕਰੇਗੀ, ਉਹਦੀ ਡਿਵੈਲਪਮੈਂਟ ਦਾ ਖਰਚਾ ਵੀ ਕਹਿੰਦੇ ਦੇਣਾ ਪੈ ਰਿਹਾ, ਇਦਾਂ ਦੀ ਗੱਲਬਾਤ ਵੀ ਸੁਣਨ ਚਾਹੀਏ।
ਹਾਂਜੀ ਹਾਂਜੀ, ਉਹ ਡਿਵੈਲਪਮੈਂਟ ਦਾ ਖਰਚਾ ਤੁਸੀਂ ਹੀ ਦੇਣਾ। ਜੇਕਰ ਉਹ ਗਮਾਡਾ ਦੇ ਅੰਡਰ ਹੈ ਤਾਂ ਉਹਨਾਂ ਦੇ ਲਿਖਤੀ ਰੂਪ ਦੇ ਵਿੱਚ ਇੱਕ ਕਰੋੜ ਰੁਪਈਆ ਆਇਆ, ਬੇਸ਼ੱਕ ਇੱਕ ਕਰੋੜ ਤੋਂ ਘੱਟ ਲੱਗਦਾ, ਦੇਣਾ ਇੱਕ ਕਰੋੜ ਹੀ ਪਊਗਾ। ਜੇਕਰ
ਉਹ ਫਾਇਦਾ ਜ਼ਮੀਨ ਵੀ ਸਾਡੀ, ਡਿਵੈਲਪਮੈਂਟ ਦੇ ਵੀ ਪੈਸੇ ਅਸੀਂ ਦੇਈਏ।
ਉਹ ਮੂਰਖ ਬਣਾ ਰਹੇ ਨਾ, ਇਹੀ ਤਾਂ ਗੱਲ ਹੈ। ਜ਼ਮੀਨ ਤੁਹਾਡੀ, ਤੁਹਾਡਾ ਪੂਰਾ ਖੇਤ ਉਹ ਰੱਖ ਲੈਣਗੇ, ਉਹਦੇ ਵਿੱਚੋਂ ਤੁਹਾਨੂੰ ਦੋ ਕਨਾਲ ਜਗ੍ਹਾ ਦੇ ਕੇ ਉਹ ਫਿਰ ਬਾਕੀ ਦੀ ਜ਼ਮੀਨ ਰੱਖਣਗੇ ਵੀ, ਫਿਰ ਉਹ ਦੋ ਕਨਾਲ ਡਿਵੈਲਪ ਕਰਨ ਲਈ ਵੀ ਤੁਹਾਡੇ ਤੋਂ ਪੈਸੇ ਲੈਣਗੇ। ਜ਼ਮੀਨ ਵੀ ਤੁਸੀਂ ਦਿਓ, ਪੈਸੇ ਵੀ ਉਹਦੇ ਤੁਸੀਂ ਦਿਓ ਡਿਵੈਲਪਮੈਂਟ ਕਰਨ ਦੇ ਲਈ, ਤੇ ਇਹ ਕਹਿਣਗੇ ਜੀ ਸਾਡੀ ਪਾਲਿਸੀ ਬਹੁਤ ਚੰਗੀ ਹੈ। ਫਿਰ ਤੁਹਾਡੀ ਪਾਲਿਸੀ ਕਾਹਦੀ ਹੋਈ? ਫਿਰ ਇੱਥੋਂ ਹੀ ਸਮਝ ਜਾਣਾ ਚਾਹੀਦਾ ਨਾ ਲੋਕਾਂ ਨੂੰ ਵੀ ਇਹ ਕਾਹਦੀ ਡਿਵੈਲਪਮੈਂਟ ਹੈ। ਨਾਲੇ ਵਿੱਚ ਹੀ ਲਿਖਿਆ ਹੋਇਆ ਵੀ ਤਿੰਨ ਸਾਲ ਦੇ ਲਈ ਅਸੀਂ ਤਿੰਨ ਸਾਲ ਔਰ ਜਿੰਨਾ ਸਮਾਂ ਡਿਵੈਲਪ ਕਰਨ ਨੂੰ ਲੱਗਦਾ ਵੀ ਅਸੀਂ ਇੱਕ ਇੱਕ ਲੱਖ ਰੁਪਇਆ ਹਰੇਕ ਸਾਲ ਠੇਕੇ ਦੇ ਰੂਪ 'ਚ ਪ੍ਰਤੀ ਇੱਕ ਏਕੜ ਦਵਾਂਗੇ, ਪਰ ਹੁਣ ਤੱਕ ਕੁਝ ਰਿਪੋਰਟਾਂ ਹੁਣ ਆਈਆਂ ਨੇ ਜੀ ਜੀ ਦਸ ਦਸ ਪਰਸੈਂਟ ਵੱਧਦਾ ਵੀ ਜਾਊਗਾ।
ਹੂੰ ਹੂੰ ਨਾਲ ਉਹ ਦਸ ਹਜ਼ਾਰ ਰੁਪਈਆ ਵੀ ਵਧੇਗਾ।
ਪਰ ਹੁਣੇ ਉਹ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ ਰਿਪੋਰਟ, ਉਹ ਕਹਿੰਦੇ ਜਿਹੜੇ ਪਹਿਲਾਂ ਮੋਹਾਲੀ ਦੇ ਆਲੇ ਦੁਆਲੇ ਇਦਾਂ ਐਕਵਾਇਰ ਕੀਤੀਆਂ, ਇਹ ਕਹਿ ਕੇ ਪੂਲ ਕੀਤੀਆਂ ਗਈਆਂ, ਉਹਦੇ ਵਿੱਚ ਤਾਂ ਉਹਨਾਂ ਨੂੰ ਤਿੰਨ ਸਾਲ ਤੋਂ ਬਾਅਦ ਪੈਸਾ ਹੀ ਕੋਈ ਨਹੀਂ ਮਿਲਿਆ।
ਹੂੰ
ਈਵਨ ਕਿ ਗਿਆਰਾਂ ਸਾਲ ਹੋ ਗਏ ਨੇ ਹੁਣ ਤੱਕ, ਉਹ ਕਹਿੰਦੇ ਸਾਨੂੰ ਕਿਹੜਾ ਉਹ ਇਹਨਾਂ ਨੇ ਪਲਾਟ ਦਿੱਤਾ, ਸਾਨੂੰ ਉਹ ਪਤਾ ਹੀ ਨਹੀਂ, ਹਾਲੇ ਤੱਕ ਉਹਦੀ ਸਪੁਰਦਗੀ ਨਹੀਂ ਹੋਈ ਉਹਨਾਂ ਨੂੰ, ਨਾ ਹੁਣ ਪੈਸੇ ਮਿਲ ਰਹੇ ਨੇ ਨਾ ਕਿਤੇ ਉਹ ਪਲਾਟ ਮਿਲਿਆ।
ਹੂੰ
ਉਹ ਵਿਚਾਰੇ ਉਹੀ ਜਗ੍ਹਾ ਤੇ ਜਿੱਥੇ ਉਹਨਾਂ ਦੇ ਖੇਤ ਸੀ, ਅੱਜ ਉਹਨਾਂ ਦੇ ਬਾਹਰ ਉਹ ਰੇਹੜੀਆਂ ਲਾਉਣ ਨੂੰ ਮਜਬੂਰ ਨੇ, ਕੋਈ ਫਰੂਟ ਵੇਚ ਰਿਹਾ ਹੈ।
ਹੂੰ ਕਹਿਣ ਦਾ ਮਤਲਬ ਕਿ ਸਰਕਾਰ ਹੁਣ ਜਿਹੜੀ ਨਵੀਂ ਜ਼ਮੀਨ ਅਕਵਾਇਰ ਕਰੇਗੀ ਉਹਦਾ ਤੁਹਾਨੂੰ ਮੁਆਵਜ਼ਾ ਨਹੀਂ ਮਿਲੇਗਾ, ਜੋ ਕਹਿ ਰਹੀ ਹੈ ਸਰਕਾਰ ਇੱਕ ਲੱਖ ਰੁਪਇਆ ਮਿਲੇਗਾ ਪਲੱਸ ਨਾਲ ਦਸ ਹਜ਼ਾਰ ਰੁਪਇਆ ਅਗਲੇ ਸਾਲ ਵੱਧ ਜਾਏਗਾ।
ਉਹ ਜੀ ਹਾਥੀ ਦੇ ਦੰਦ ਦਿਖਾ ਰਹੇ ਨੇ ਸਿਰਫ। ਉਹੀ ਤਾਂ ਮੈਂ ਕਹਿੰਦਾ ਨਾ, ਤੁਸੀਂ ਇਹਦੇ ਵਿੱਚੋਂ ਹੋਰ ਕੋਈ ਗੱਲ ਕਿਉਂ ਨਹੀਂ ਪ੍ਰਚਾਰ ਰਹੇ? ਤੁਸੀਂ ਸਿਰਫ ਇੱਕੋ ਹੀ ਗੱਲ ਤੇ ਕਿਉਂ ਰੱਟ ਦਿੱਤੀ ਹੋਈ ਹੈ ਵੀ ਕਿਸਾਨਾਂ ਨੂੰ ਤਾਂ ਜੀ ਉਹਨਾਂ ਦੇ ਪੈਸੇ ਮਿਲਣੇ ਨੇ, ਉਹਨਾਂ ਦਾ ਠੇਕਾ ਮਿਲਣਾ, ਉਹਨਾਂ ਦੀਆਂ ਸਾਰੀਆਂ ਚੀਜ਼ਾਂ।
ਹੂੰ
ਤੁਸੀਂ ਪਾਲਿਸੀ ਦੇ ਅੰਦਰ ਦੱਸੋ ਕੀ ਹੈ, ਜਦੋਂ ਇਹ ਤੁਸੀਂ ਡਿਵੈਲਪ ਕਰ ਲਓਗੇ ਉਸ ਤੋਂ ਬਾਅਦ ਸੁੱਖ ਕੀ ਹੈ ਲੋਕਾਂ ਨੂੰ, ਉਹ ਦੱਸੋ।
ਹੂੰ ਹੂੰ ਹੂੰ
ਤੁਸੀਂ ਇਹ ਦੱਸੋ ਵੀ ਇਸ ਦੇ ਵਿੱਚ ਜਿਹੜੀ ਤੁਸੀਂ ਐਕੁਜੀਸ਼ਨ ਕਰ ਰਹੇ ਹੋ ਇਹਦੀ ਮਜਬੂਰੀ ਕਿਉਂ ਬਣੀ? ਤੁਸੀਂ ਕਿੱਥੇ ਸਰਵੇ ਕੀਤਾ ਪੰਜਾਬ ਦੇ ਵਿੱਚ ਲੋਕ ਹੋਮਲੈਸ ਨੇ, ਲੋਕ ਘਰਾਂ ਦੀ ਭਾਲ 'ਚ ਨੇ, ਜਿਹਦੇ ਕਰਕੇ ਤੁਹਾਨੂੰ ਡਿਵੈਲਪ ਕਰਨੀ ਪਈ?
ਹੂੰ ਇਹ ਪਾਰਟੀ ਤੇ ਸੀਟਾਂ ਵੀ ਜਿਹੜੀਆਂ ਸਰਵੇ ਕਰਕੇ ਦਿੰਦੀ ਹੈ ਤੇ ਪਾਲਿਸੀ ਵਾਰੀ ਵਾਰੀ ਕਿਉਂ ਸਰਵੇ ਕੀਤਾ?
ਉਹ ਸਰਵੇ ਜੀ ਕਿਹੜੇ ਹੁੰਦੇ ਨੇ ਤੁਹਾਨੂੰ ਪਤਾ ਹੈ, ਜਿਹਦੀ ਜੇਬ 'ਚ ਸਭ ਤੋਂ ਜ਼ਿਆਦਾ ਪੈਸਾ ਹੈ ਸਰਵੇ 'ਚ ਉਹੀ ਸਭ ਤੋਂ ਉੱਤੇ ਹੁੰਦਾ। ਇਹ ਕੋਈ ਬਾਵਲੀ ਪੱਖਰੀ ਨਹੀਂ ਹੈਗੀ, ਇਹ ਜਨ ਸਵਰਾਜ ਦਿੱਲੀ ਰਹਿ ਗਿਆ ਇਹਨਾਂ ਦਾ। ਉੱਥੇ ਵੀ ਜਿੱਤਦੇ ਆ, ਇਹਨਾਂ ਨੇ ਕਿਹਾ ਸੀ ਜਿੱਤਣ ਤੋਂ ਪਹਿਲਾਂ ਤੱਕ ਵੀ ਅਸੀਂ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦਿਵਾਉਣਾ।
ਹੂੰ
ਜਿੱਤਦੇ ਸਾਰ ਹੀ ਉਹ ਪੂਰਨ ਰਾਜ ਕਿੱਧਰ ਗਿਆ, ਦਿੱਲੀ ਕਿੱਧਰ ਗਈ? ਹੁਣ ਤਾਂ ਇਹ ਭੁੱਲ ਕੇ ਵੀ ਦਿੱਲੀ ਨਹੀਂ ਜਾਂਦੇ।
ਹੂੰ
ਦਿੱਲੀ ਜਾਣਾ ਹੋਵੇ ਪੰਜਾਬ ਵਾਲੇ ਜਹਾਜ਼ 'ਚ ਬਹਿ ਕੇ ਮੁੱਖ ਮੰਤਰੀ ਨੂੰ ਕੰਡਕਟਰ ਬਣਾ ਕੇ ਲਿਜਾਂਦੇ ਨੇ ਵੀ ਭਾਈ ਤੂੰ ਸਾਡੇ ਨਾਲ ਹੀ ਚੱਲ, ਕਿਉਂਕਿ ਫਿਰ ਜਹਾਜ਼ 'ਚ ਜਾਣਗੇ ਜ਼ਿਆਦਾ ਸੌਖਾ ਰਹੂ।
ਹੂੰ
ਅੱਗੇ ਟ੍ਰੇਨਾਂ 'ਚ ਆਉਂਦੇ ਸੀ ਨਾ, ਕਹਿੰਦੇ ਹੁੰਦੇ ਸੀ ਭਾਸ਼ਣ ਦਿੰਦੇ, ਮੇਰੀ ਗੱਲ ਜਲਦੀ ਸੁਣ ਲਓ, ਮੇਰੀ ਸ਼ਤਾਬਦੀ ਲੰਘ ਜਾਣੀ, ਮੈਂ ਬਹਿਣਾ ਉਹ 'ਚ।
ਹੂੰ ਹੁਣ ਇਸ ਪਾਲਿਸੀ ਨਾਲ ਪੰਜਾਬ ਦੇ ਹਾਲਾਤਾਂ ਤੇ ਕੀ ਫਰਕ ਪਵੇਗਾ? ਕੀ ਪੰਜਾਬ ਦੇ ਹਾਲਾਤ ਵਿਗੜ ਸਕਦੇ ਆ?
ਹਾਂ, ਜੇਕਰ ਸੰਘਰਸ਼ ਕਰਦੇ ਨੇ ਲੋਕ ਜਿਸ ਤਰੀਕੇ ਦੇ ਨਾਲ ਨਿਕਲੇ ਹੋਏ ਨੇ ਤਾਂ ਪਾਲਿਸੀ ਹੰਡਰਡ ਪਰਸੈਂਟ ਰੱਦ ਹੋਊਗੀ, ਕਰਨੀ ਪਊਗੀ।
ਹੂੰ
ਇਹ ਮੈਂ ਹੁਣੇ ਹੀ ਲਿਖ ਕੇ ਦੇ ਸਕਦਾ ਕਿ ਪਾਲਿਸੀ ਸਿਰੇ ਨਹੀਂ ਚੜ੍ਹਨੀ ਕਿਸੇ ਵੀ ਹਾਲਾਤਾਂ 'ਚ, ਇਹ ਗੱਲ ਮੇਰੀ ਨੋਟ ਕਰ ਲਿਓ।
ਹੂੰ
ਉਸ ਤੋਂ ਬਾਅਦ ਹਾਲਾਤ ਵਿਗੜਨਗੇ, ਉਹ ਵੀ ਸ਼ੋਰਟੀ ਹੈ। ਇਹ ਕਿਉਂ ਮੈਂ ਕਹਿ ਰਿਹਾ? ਕਿਉਂਕਿ ਜਦੋਂ ਡੈਮੋਗ੍ਰਾਫੀ ਸਾਡੀ ਚੇਂਜ ਹੋਊਗੀ, ਡੈਮੋਗ੍ਰਾਫੀ ਦੇ ਸਟਰਕਚਰ ਨੂੰ ਸੱਟ ਵੱਜੂਗੀ, ਤਾਂ ਅਸੀਂ ਕਿੱਥੇ ਜਾ ਕੇ ਡਿੱਗਾਂਗੇ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਹੂੰ ਹੂੰ
ਤੁਸੀਂ ਗੱਲ ਕੀਤੀ ਨਾ ਦਲਿਤ ਭਰਾ ਕਿੱਥੇ ਜਾਣਗੇ, ਤੁਸੀਂ ਇਹ ਸੋਚੋ ਵੀ ਨਾਲ ਦੀ ਨਾਲ ਜ਼ਿਮੀਂਦਾਰ ਭਰਾ ਕਿੱਥੇ ਜਾਣਗੇ। ਉਹ ਕਿਉਂ ਕਹਿ ਰਹੇ ਆ? ਜਦੋਂ ਜ਼ਮੀਨ ਤੁਹਾਡੀ,
ਸਭ ਤੋਂ ਵੱਡਾ ਧੱਕਾ ਤਾਂ ਉਹਨਾਂ ਨੂੰ ਵੀ ਆ, ਉਹਨਾਂ ਦੀ ਤਾਂ ਜ਼ਮੀਨ ਜਾਣੀ ਵਿਚਾਰਿਆਂ ਦੀ।
ਹਾਂ ਉਹਨਾਂ ਨੂੰ ਵੀ ਹੈ ਜ਼ਮੀਨ ਜਾਣੀ, ਨਾਲੇ ਉਹ ਜ਼ਮੀਨ ਜਾਣੀ ਜਿਹੜੀ ਉਹਨਾਂ ਦੇ ਪੁਰਖਿਆਂ ਨੇ ਮਿਹਨਤਾਂ ਕਰ ਕਰਕੇ ਬਣਾਈ ਹੈ ਹੁਣ ਤੱਕ।
ਦਲਿਤਾਂ ਨਾਲ ਇਸ ਕਰਕੇ ਦੁੱਖ ਆ ਕਿ ਉਹ ਵਿਚਾਰਿਆਂ ਕੋਲ ਰੁਜ਼ਗਾਰ ਹੋਣਾ ਉਸ ਜ਼ਮੀਨ ਦਾ ਵਾ, ਤਾਂ ਉਹ ਰੁਜ਼ਗਾਰ ਵੀ ਚਲੇ ਗਿਆ ਤਾਂ ਰੋਟੀ ਬੰਦਾ ਕਿੱਥੋਂ ਖਾਏਗਾ?
ਉਹ ਹਾਂ ਹਾਂ ਸਹੀ ਗੱਲ ਹੈ, ਉਹੀ ਗੱਲ ਹੈ ਨਾ, ਸਾਰੇ ਹੀ ਸਾਰੇ ਕੱਲਾ ਦਲਿਤ, ਸਿੱਖ, ਜਿੰਨੇ ਵੀ ਬਾਕੀ ਸਾਰੇ ਭਾਈਚਾਰੇ ਨੇ, ਉਹ ਸਾਰਿਆਂ ਦੀ ਗੱਲ ਹੈ, ਇੱਕ ਵਰਗ ਦੀ ਗੱਲ ਨਹੀਂ ਹੈ ਇਹਦੇ 'ਚ। ਜਿਹੜੀ ਮੈਂ ਹੁਣ ਗੱਲ ਕਰ ਰਿਹਾ ਸੀ, ਹਾਲਾਤ ਕਿਵੇਂ ਖਰਾਬ ਹੋਣਗੇ ਜਦੋਂ ਡੈਮੋਗ੍ਰਾਫਿਕ ਸਟਰਕਚਰ ਤੇ ਸੱਟ ਵੱਜੂਗੀ, ਉਹ ਕਿਵੇਂ ਵੱਜੂਗੀ? ਕਿਉਂਕਿ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਸਰਵੇ ਕੀਤਾ ਕੋਈ ਵੀ ਕਿਉਂ ਲੋੜ ਹੈ ਇੰਨੇ ਘਰਾਂ ਦੀ, ਇੰਨੇ ਜ਼ਿਆਦਾ ਘਰ ਬਣਾਉਣ ਦੀ, ਕੋਈ ਸਰਵੇ ਨਹੀਂ ਕੀਤਾ ਗਿਆ। ਜੇ ਤਾਂ ਕੀਤਾ ਦੱਸਣ। ਜੇਕਰ ਉਸ ਤੋਂ ਅਗਲਾ ਸਰਵੇ ਇਹਨਾਂ ਨੇ ਇਹ ਕੀਤਾ, ਜਿਹੜੀ ਇੱਕੀ ਹਜ਼ਾਰ ਏਕੜ ਤੋਂ ਜ਼ਿਆਦਾ ਜ਼ਮੀਨ ਇਹਨਾਂ ਨੇ ਇੰਡਸਟਰੀਅਲ ਏਰੀਆ ਲਈ ਰੱਖੀ ਹੈ, ਵੀ ਪੰਜਾਬ ਨੂੰ ਕਿਹੋ ਜਿਹੇ ਇੰਡਸਟਰੀਅਲ ਦੀ ਇੰਡਸਟਰੀ ਦੀ ਲੋੜ ਹੈ, ਕਿ ਇਹਨਾਂ ਦੇ ਕੋਲ ਕੋਈ ਆਏ ਹੋਏ ਨੇ ਪਹਿਲਾਂ ਤੋਂ ਲੋਕ ਵੀ ਅਸੀਂ ਇੰਡਸਟਰੀ ਲਾਉਣੀ ਹੈ, ਸਾਨੂੰ ਜ਼ਮੀਨ ਲੈ ਕੇ ਦਿਓ। ਜੇਕਰ ਇਹਨਾਂ ਤੋਂ ਕੋਈ ਪਾਲਿਸੀ ਹੈ, ਕੋਈ ਗੱਲਬਾਤ ਹੈ ਉਹਨੂੰ ਲੈ ਕੇ, ਤਾਂ ਉਹ ਪਹਿਲਾਂ ਹੀ ਕਿਸਾਨਾਂ ਨੂੰ ਦੱਸ ਦੇਣ, ਉਹ ਆਪ ਲਾ ਲੈਂਦੇ ਆ ਆਪਣੀ ਜ਼ਮੀਨ ਦੇ ਵਿੱਚ, ਹਨਾ, ਉਹ ਚੀਜ਼ਾਂ ਉਹ ਪੈਸਾ ਕਮਾ ਲੈਣਗੇ, ਤੁਹਾਨੂੰ ਕੀ ਪ੍ਰੋਬਲਮ ਹੈ ਉਹਦੇ ਵਿੱਚ?
ਸਰਕਾਰ ਇਦਾਂ ਦੀ ਪੋਲਿੰਗ ਪਾਲਿਸੀ ਦੀ ਜਗ੍ਹਾ ਤੇ ਇਦਾਂ ਦੀ ਕਿਉਂ ਨਹੀਂ ਕੋਈ ਪਾਲਿਸੀ ਲਿਆਂਦੀ ਕਿ ਜਿਹੜੇ ਲੋਕਾਂ ਕੋਲ ਘਰ ਨਹੀਂ ਹੈਗਾ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਦੇ ਵਸਨੀਕ ਨੇ, ਸਦੀਆਂ ਹੋ ਗਈਆਂ ਉਹਨਾਂ ਦੇ ਘਰ ਘਰ ਨਹੀਂ ਹੈਗੇ, ਤਾਂ ਉਹਨਾਂ ਨੂੰ ਘਰ ਦਿੱਤੇ ਜਾਣ, ਚਾਹੇ ਉਹਨਾਂ ਕੋਲ ਕਿਸ਼ਤਾਂ ਹੀ ਲੈ ਲੈਣ।
ਤੁਸੀਂ ਆਪ ਤੁਸੀਂ ਆਪ ਸੋਚੋ, ਜੇਕਰ ਇੱਥੇ ਬੇਜ਼ਮੀਨੇ ਲੋਕ ਇਕੱਠੇ ਹੋ ਕੇ ਕਿਤੇ ਪ੍ਰਦਰਸ਼ਨ ਕਰਦੇ ਨੇ, ਕੋਈ ਜਗ੍ਹਾ ਨੂੰ ਵੇਚ ਰਾ ਗੱਲ ਕਰਦੇ ਨੇ, ਉਹਨਾਂ ਦੇ ਫੋਨ ਤੱਕ ਖੋਹ ਲਏ ਜਾਂਦੇ ਨੇ, ਕਈ ਕਿੰਨੇ ਕਿੰਨੇ ਦਿਨ ਹੋ ਗਏ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ, ਉਹਨਾਂ ਦੇ ਫੋਨ ਖੋਹ ਲਏ ਜਾਂਦੇ ਨੇ, ਉਹਨਾਂ ਤੋਂ ਚੀਜ਼ਾਂ ਖੋਹ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਘਰੋਂ ਨਿਕਲਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪਿੰਡਾਂ ਦੇ ਵਿੱਚ ਮੀਟਿੰਗਾਂ ਨਹੀਂ ਕਰਨ ਦਿੱਤੀਆਂ ਜਾਂਦੀਆਂ। ਜਿਸ ਸਟੇਟ ਦੇ ਵਿੱਚ ਇਹ ਹਾਲ ਹੈ, ਤੁਸੀਂ ਉੱਥੇ ਕਿਵੇਂ ਸੋਚ ਸਕਦੇ ਹੋ ਕਿ ਉਹ ਦਲਿਤਾਂ ਨੂੰ ਉਹਨਾਂ ਦੇ ਹੱਕ ਮਿਲ ਜਾਣਗੇ, ਦਲਿਤਾਂ ਨੂੰ ਉਹਨਾਂ ਦੇ ਹੱਕ ਦੀ ਜ਼ਮੀਨ ਮਿਲ ਜੂਗੀ? ਤੁਸੀਂ ਇਹ ਛੱਡੋ, ਸੰਗਰੂਰ ਜ਼ਿਲ੍ਹੇ ਦੇ ਵਿੱਚ ਕੋਸ਼ਿਸ਼ ਕੀਤੀ ਲੋਕਾਂ ਨੇ ਵੀ ਉਹ ਜ਼ਮੀਨ ਲੈ ਸਕਣ ਆਪਣੇ ਹਿੱਸੇ ਦੀ, ਪੰਚਾਇਤੀ ਜ਼ਮੀਨ ਦੇ ਵਿੱਚੋਂ ਵਾਹੀ ਕਰ ਸਕਣ ਉਹਦੇ ਤੇ, ਉਹ ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਉਹਨੂੰ ਰੱਜ ਕੇ ਕੁੱਟਿਆ ਜਾਂਦਾ ਹੈ।
ਹੂੰ
ਬੇਸ਼ੱਕ ਬਾਅਦ ਦੇ ਵਿੱਚ ਮਾਮਲਾ ਦਰਜ ਹੋਇਆ, ਪਰ ਜੋ ਪਹਿਲਾਂ ਹੋਇਆ ਉਹਦਾ ਇਨਸਾਫ ਕਿੱਥੇ ਹੈ, ਜਿਹਦੀਆਂ ਹੱਡੀਆਂ ਟੁੱਟ ਗਈਆਂ।
ਹੂੰ
ਇਸ ਤੋਂ ਅੱਗੇ ਪੰਜ, ਜਿੱਦਾਂ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ਾਮਲਾਟ ਦੀ ਜ਼ਮੀਨ ਹੁੰਦੀ ਹੈ, ਪੰਜ ਮਰਲੇ ਦਾ ਪਲਾਟ ਉਸ ਦੇ ਵਿੱਚ ਕੱਟ ਕੇ ਐਸਸੀ ਭਾਈਚਾਰੇ ਨੂੰ ਦੇ ਸਕਦੇ ਨੇ ਇਹ।
ਹੂੰ
ਇਹਨਾਂ ਨੇ ਪੰਜਾਬ ਸਰਕਾਰ ਸ਼ਾਇਦ ਪਾਲਿਸੀ ਵੀ ਲੈ ਕੇ ਆ ਰਹੀ ਹੈ, ਕਹਿੰਦੇ ਤੇਰਾਂ ਹਜ਼ਾਰ ਤੋਂ ਜ਼ਿਆਦਾ ਪੰਚਾਇਤਾਂ ਦੇ ਵਿੱਚ ਵੀਹ ਹਜ਼ਾਰ ਸਿਰਫ ਪਰਿਵਾਰ ਇਹਨਾਂ ਨੇ ਲੱਭੇ ਨੇ ਜਿਹੜੇ ਦਲਿਤ ਪਰਿਵਾਰ ਨੇ, ਜਿਨ੍ਹਾਂ ਨੂੰ ਜ਼ਮੀਨ ਦੇਣੀ ਹੈ ਇਹਨਾਂ ਨੇ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਦੇਣੇ ਨੇ।
ਹੂੰ ਹੂੰ
ਉਹ ਕਦੋਂ ਦੇਣਗੇ? ਉਹ ਵੀ ਇੱਕ ਇਹ ਖੇਡ ਖੇਡ ਰਹੇ ਨੇ ਜਾਣ ਕੇ।
ਉਹ ਪਲਾਟਾਂ ਦੀ ਤਾਂ ਦੂਰ ਦੀ ਗੱਲ ਭਾਜੀ, ਸਾਡਾ ਤਾਂ ਡਿਪਟੀ ਸੀਐਮ ਤੱਕ ਨਹੀਂ ਉਹਨਾਂ ਨੇ ਲਾਇਆ। ਉਹ ਤਾਂ ਸਾਨੂੰ ਵਾਅਦਾ ਕੀਤਾ ਸੀਗਾ, ਹਾਲਾਂਕਿ ਉਹ ਕੋਈ ਸੰਵਿਧਾਨ ਦੇ ਵਿੱਚ ਅਹੁਦਾ ਨਹੀਂ ਹੈਗਾ, ਪਰ ਇੱਕ ਸਾਡੇ ਲੋਕਾਂ ਲਈ ਤਾਂ ਬਹੁਤ ਵੱਡੀ ਪੋਸਟ ਹੈ ਨਾ।
ਉਹ ਇਹ ਇਹ
ਉਹਨਾਂ ਨੂੰ ਤਾਂ ਆਸ ਹੈ ਨਾ, ਉਹਨਾਂ ਨੂੰ ਤਾਂ ਆਸ ਹੈ ਨਾ ਕਿ ਸਾਡਾ ਕੋਈ ਹੋਵੇਗਾ। ਡਿਪਟੀ ਸੀਐਮ ਵੀ ਕੋਈ ਛੋਟੀ ਪੋਸਟ ਨਹੀਂ ਹੁੰਦੀ, ਉਹਨਾਂ ਨੂੰ ਤਾਂ ਆਸ ਤਾਂ ਹੋਏਗੀ ਨਾ ਕਿ ਸਾਡਾ ਕੋਈ ਭਰਾ ਸਾਡੀ ਗੱਲ ਸੁਣਨ ਵਾਲਾ ਬੈਠਾ ਵਾ।
ਅਮਨ ਜੀ, ਇਹਦੇ ਵਿੱਚ ਗੱਲ ਇਹ ਆ ਨਾ, ਮੈਂ ਮੈਂ ਪਰ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗਾ। ਚਲੋ ਗੱਲ ਇੱਕ ਅਹੁਦੇ ਦੀ ਤੁਸੀਂ ਜਿੱਦਾਂ ਕਰ ਰਹੇ ਹੋ ਨਾ, ਅਹੁਦੇ ਅਹੁਦੇ ਤੇ ਪਹਿਲਾਂ ਵਾਅਦਾ ਖਿਲਾਫੀਆਂ ਹੋਈਆਂ ਨੇ, ਪਰ ਅਹੁਦੇ ਤੇ ਜੇਕਰ ਦਲਿਤ ਬਹਿ ਵੀ ਜਾਂਦਾ ਹੈ, ਉਹ ਦਲਿਤਾਂ ਲਈ ਕੰਮ ਕਿੰਨਾ ਕਰਦਾ, ਮੈਟਰ ਉਹ ਕਰਦਾ।
ਅਹੁਦੇ ਦੀ ਗੱਲ ਨਹੀਂ ਹੈ, ਹਮੇਸ਼ਾ ਵਾਅਦਾ ਖਿਲਾਫੀਆਂ ਸਾਡੇ ਨਾਲ ਹੋਈਆਂ। ਹੂੰ
ਪਹਿਲਾਂ ਨਹੀਂ ਬੈਠੇ, ਪਹਿਲਾਂ ਨਹੀਂ ਵੱਡੇ ਵੱਡੇ ਅਹੁਦਿਆਂ ਤੇ ਰਹੇ, ਕੀ ਖੇਹ ਪਾਈ ਉਹਨਾਂ ਨੇ ਦਲਿਤਾਂ ਦੇ ਸਿਰ ਦੇ ਵਿੱਚ?
ਹੂੰ ਹੂੰ
ਕੀ ਕੀਤਾ ਮੈਨੂੰ ਦੱਸੋ, ਕੋਈ ਚੀਜ਼ਾਂ ਗਿਣਾ ਸਕਦੇ ਹੋ? ਬਾਬਾ ਸਾਹਿਬ ਅੰਬੇਦਕਰ ਤੋਂ ਤੁਰ ਪਈਏ ਆਪਾਂ, ਉਸ ਤੋਂ ਬਾਅਦ ਬਾਬੂ ਕਾਂਸ਼ੀ ਰਾਮ ਹੋਣਾ ਤੋਂ ਬਾਅਦ ਅਸੀਂ ਕਿਹਨੂੰ ਲੱਭਦੇ ਆ? ਕੋਈ ਦੀਦਾ ਜਿਹੜਾ ਸਾਲ ਪਹਿਲਾਂ ਭੰਡ ਰਿਹਾ ਸੀ ਆਮ ਆਦਮੀ ਪਾਰਟੀ ਨੂੰ, ਉਹੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਚੇਅਰਮੈਨ ਬਣੀ ਬੈਠਾ। ਅਸੀਂ ਕਿਹਤੋਂ ਆਸ ਕਰਾਂਗੇ? ਜਿਹੜੇ ਡੇਰੇਦਾਰ ਬੈਠੇ ਬਣੇ ਬੈਠੇ ਨੇ, ਉਹ ਡੇਰੇਦਾਰਾਂ ਨੂੰ ਆਪਣੀ ਡੇਰੇਦਾਰੀ ਦੀ ਪਈ ਹੈ, ਉਹ ਪੰਜਾਬ ਦੇ ਬੱਚਿਆਂ ਦੀ ਗੱਲ ਕਰਦੇ ਨੇ। ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਸਕਾਲਰਸ਼ਿਪ ਦਾ ਮੁੱਦਾ ਸੀ, ਮੈਂ ਉਸ ਤੇ ਕੰਮ ਕਰ ਰਿਹਾ ਸੀ। ਜਦੋਂ ਮੈਂ ਡੇਰੇਦਾਰਾਂ ਨਾਲ ਗੱਲ ਕੀਤੀ, ਮੈਂ ਵੱਡੇ ਜਿਹੜੇ ਪੰਜਾਬ ਦੇ ਬਣੇ ਫਿਰਦੇ ਨੇ ਸੋ ਕਾਲਡ ਐਸੀਆਂ ਦੇ, ਐਸੀ ਭਾਈਚਾਰੇ ਦੇ ਮੋਹਤਬਾਰ, ਉਹਨਾਂ ਨਾਲ ਗੱਲ ਕੀਤੀ, ਉਹ ਚਲੋ ਜੀ ਦੇਖਦੇ ਆਂ ਕਰਦੇ ਆਂ ਗੱਲ।
ਹੂੰ
ਕਿਉਂ? ਕਿਉਂਕਿ ਇਹਨਾਂ ਦੀ ਸਿੱਧੀ ਸਿੱਧੀ ਜਿੱਦਾਂ ਹੀ ਕੁਰਸੀ ਤੇ ਬੈਠ ਜਾਂਦੇ ਨੇ, ਦਲਿਤ ਵਾਲੀ ਖਿੜਕੀ ਚੋਂ ਇਹ ਨਿਕਲ ਜਾਂਦੇ ਨੇ।
ਹੂੰ
ਇਹ ਫਿਰ ਦਲਿਤ ਨਹੀਂ ਰਹਿੰਦੇ, ਕੋਈ ਦਲਿਤ ਨਹੀਂ ਰਹਿੰਦਾ। ਇਹ ਸਿਰਫ ਤੇ ਸਿਰਫ ਉਨਾ ਚਿਰ ਦਲਿਤ ਹੁੰਦੇ ਨੇ ਜਦੋਂ ਇਹਨਾਂ ਨੂੰ ਕੋਈ ਗਾਲ ਕੱਢ ਦਿੰਦਾ। ਦਲਿਤ ਨੂੰ ਗਾਲ ਕੱਢਤੀ ਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਕੋਈ ਗੱਲ ਕਰ ਦਿੰਦਾ, ਉਹੋ ਜੀ ਦਲਿਤ ਦਾ ਅਪਮਾਨ ਕਰਤਾ।
ਬਿਲਕੁਲ। ਹੂੰ ਹੂੰ
ਉਸ ਟਾਈਮ ਤੁਸੀਂ ਦਲਿਤ ਹੋ ਜਦੋਂ ਤੁਹਾਨੂੰ ਕੋਈ ਗਾਲ ਕੱਢ ਰਿਹਾ, ਪਰ ਜਦੋਂ ਤੁਸੀਂ ਅਹੁਦੇ ਤੇ ਬੈਠੇ ਹੋ, ਤੁਹਾਡੇ ਕੋਲ ਪਾਵਰ ਹੈ, ਉਸੇ ਉਸਲੇ ਤੁਸੀਂ ਕਹਿੰਦੇ ਆ ਵੀ ਅਸੀਂ ਸੋ ਕਾਲਡ ਜੀ ਅਸੀਂ ਸਰਬ ਸਾਂਝੀ ਵਾਲਤਾ ਦੇ ਨਾਲ ਚੱਲਣਾ।
ਹੂੰ ਹੂੰ ਹੁਣ ਚੌਂਤੀ ਰਿਪਰੈਜ਼ੈਂਟੇਟਿਵ ਹੈਗੇ ਆ ਪੰਜਾਬ ਦੇ ਜਿਹੜੇ ਐਸੀਆਂ ਸੀਟਾਂ ਤੋਂ ਜਿੱਤੇ ਹੋਏ ਆ, ਉਹ ਗੱਲ ਕਿਉਂ ਨਹੀਂ ਕਰ ਰਹੇ ਅੱਜ?
ਉਸਲੇ ਨਹੀਂ ਤੁਹਾਨੂੰ ਕੋਈ ਦੀਦਾ। ਯਾਰ ਵਿਧਾਨ ਸਭਾ ਦੇ ਵਿੱਚ ਹੀ ਤੁਸੀਂ ਆਪਣੀਆਂ ਆਪਣੇ ਭਾਈਚਾਰੇ ਦੀ ਗੱਲ ਕਰ ਲਓ।
ਹੂੰ
ਵੈਸੇ ਤਾਂ ਚਲੋ ਮੈਂ ਮੇਰਾ ਮੰਨਣਾ ਇਹ ਹੈ ਕਿ ਤੁਹਾਨੂੰ ਹੂੰ
ਅੱਛਾ, ਸਵਾਲ ਇੱਕ ਇੱਥੇ ਹੋਰ ਹੈ ਕਿ ਇਹ ਜਿਹੜੀ ਪਾਲਿਸੀ ਜੇ ਚੰਗੀ ਹੈ ਇਹ, ਤੇ ਇਹਨੂੰ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਕਿਉਂ ਨਹੀਂ ਕੀਤਾ ਗਿਆ?
ਹੂੰ
ਸਪੈਸ਼ਲ ਸੈਸ਼ਨ ਸੀਗਾ।
ਉਹੀ ਤਾਂ ਗੱਲ ਹੈ, ਉਹ ਉਹੀ ਗੱਲ ਹੈ ਨਾ। ਫਿਰ ਜੇਕਰ ਤੁਹਾਡੀ ਪਾਲਿਸੀ ਚੰਗੀ ਹੈ, ਤੁਸੀਂ ਪ੍ਰਚਾਰ ਤਾਂ ਉਹਨੂੰ ਚੰਗੀ ਤਰ੍ਹਾਂ ਲਓ।
ਹੂੰ
ਤੁਸੀਂ ਉਹਦੀ ਇੱਕੋ ਹੀ ਚੀਜ਼ ਗਿਣਾਈ ਜਾਂਦੇ ਵੀ ਕਿਸਾਨਾਂ ਨੂੰ ਪੰਜਾਹ, ਪਹਿਲਾਂ ਤੀਹ ਮਿਲਣਾ ਸੀ, ਹੁਣ ਪੰਜਾਹ ਕਰਤਾ, ਫਿਰ ਇੱਕ ਲੱਖ ਕਰ ਦਿੱਤਾ, ਵੀ ਅਸੀਂ ਪੈਸੇ ਦੇਣੇ ਨੇ ਜੀ ਕਿਸਾਨਾਂ ਨੂੰ, ਪੈਸੇ ਦੇਣੇ ਨੇ ਕਿਸਾਨਾਂ ਨੂੰ, ਕਰੋੜਪਤੀ ਬਣਾਉਣਾ।
ਹੂੰ ਹੂੰ
ਭਾਈ ਪਾਲਿਸੀ 'ਚ ਚੰਗਾ ਕੀ ਹੈ ਇਹ ਦੱਸੋ, ਇਹ ਰੌਲਾ ਹੈ।
ਹੂੰ
ਪਾਲਿਸੀ 'ਚ ਤੁਹਾਡੇ 'ਚ ਕੋਈ ਚੰਗਾ ਹੈਗਾ ਤਾਂ ਦੱਸੋ, ਨਹੀਂ ਤਾਂ ਪਾਲਿਸੀ ਨੂੰ ਸਮੇਟੋ, ਇਕੱਠੀ ਕਰੋ, ਇਹਨਾਂ ਨੂੰ ਦਿੱਲੀ ਵਾਲਿਆਂ ਦੀ ਜੇਬ 'ਚ ਪਾ ਦਿਓ, ਕਿਉਂਕਿ ਉਹਨਾਂ ਨੇ ਤੁਹਾਨੂੰ ਫੜਾਈ ਸੀ। ਤੁਹਾਨੂੰ ਕੁਝ ਪਤਾ ਨਹੀਂ ਲੱਗ ਰਿਹਾ, ਤੁਹਾਨੂੰ ਸਮਝ ਹੀ ਨਹੀਂ ਗਈ ਇਸ ਚੀਜ਼ ਦੀ ਵੀ ਇਹਦੇ ਵਿੱਚ ਹੈਗਾ ਕੀ ਹੈ। ਤੁਸੀਂ ਸਿਰਫ ਤੇ ਸਿਰਫ ਉਹਨਾਂ ਦੇ ਕਹੇ ਕੈਬਨਿਟ ਮੀਟਿੰਗ ਸੱਦ ਲੈਂਦੇ ਹੋ ਤੇਜ਼ੀ ਨਾਲ, ਲਓ ਜੀ ਆਪਾਂ ਇਹਦੇ ਤੇ ਕੰਮ ਕਰਨਾ, ਪਰ ਬਾਅਦ ਚੋਂ ਕੰਮ ਕੀ ਕਰਦੇ ਹੋ? ਕੁਝ ਨਹੀਂ ਨਿਕਲਦਾ। ਉਹੀ ਹਾਲ ਹੋਣਾ ਜਦੋਂ ਜੇਕਰ ਇਹ ਪੈਂਹਠ ਹਜ਼ਾਰ ਏਕੜ ਇੱਥੇ ਐਕਵਾਇਰ ਕਰ ਲੈਂਦੇ ਨੇ, ਜਿੱਦਾਂ ਯੁਗਾਂਡਾ ਦੇ ਵਿੱਚ ਹੋਇਆ ਸੀ ਉੱਨੀ ਸੌ ਬਹੱਤਰ ਦੇ ਵਿੱਚ, ਉੱਥੇ ਡਿਕਟੇਟਰ ਆ ਗਿਆ ਜੀ, ਉਹ ਕਹਿੰਦਾ ਵੀ ਜਿੰਨੇ ਵੀ ਇੰਡੀਅਨ ਨੇ, ਐਂਟੀ ਇੰਡੀਅਨ ਮੂਵਮੈਂਟ ਚੱਲ ਪਈ, ਜੋ ਮਰਜ਼ੀ ਬਿਜ਼ਨਸ ਹੈ ਕਹਿੰਦਾ ਤੁਹਾਡਾ ਨੱਬੇ ਦਿਨ ਨੇ ਤੁਹਾਡੇ ਤੋਂ, ਨੱਬੇ ਦਿਨਾਂ 'ਚ ਇੱਥੋਂ ਨਿਕਲ ਜਾਓ, ਨਹੀਂ ਤਾਂ ਗੋਲੀ ਵੱਜੂਗੀ।
ਹੂੰ ਬਿਲਕੁਲ।
ਅੱਜ ਤੁਸੀਂ ਉੱਥੇ ਦੇਖਦੇ ਹੋ ਵੀਡੀਓਜ਼, ਬਲੌਗਰ ਜਦੋਂ ਜਾਂਦੇ ਨੇ ਉੱਥੇ ਐਡੇ ਐਡੇ ਅਲੀਸ਼ਾਨ ਉੱਥੇ ਭਾਰਤੀਆਂ ਦੇ, ਖਾਸ ਤੌਰ ਤੇ ਪੰਜਾਬੀਆਂ ਦੇ, ਉਸ ਚੋਂ ਵੀ ਖਾਸ ਤੌਰ ਤੇ ਸਿੱਖਾਂ ਦੇ ਘਰ ਬਣੇ ਹੋਏ ਨੇ, ਘਰਾਂ ਤੇ ਖੰਡੇ ਬਣੇ ਹੋਏ ਨੇ ਹਾਲੇ ਵੀ।
ਹੂੰ
ਉਹ ਪ੍ਰਾਪਰਟੀਆਂ ਕਿਸੇ ਹੋਰ ਕੋਲ ਚਲ ਗਈਆਂ ਉੱਥੇ, ਸਿਰਫ ਕਾਹਦੇ? ਗੋਲੀ ਦੇ ਡਰ ਤੋਂ। ਜਿਹਨੇ ਭੱਜਣਾ ਸੀ ਭੱਜ ਲਿਆ ਉੱਥੋਂ।
ਹੂੰ
ਉਹੀ ਕੰਮ ਫੇਰ ਇੱਥੇ ਹੋਊ ਜਦੋਂ ਐਕਵਾਇਰ ਕਰ ਲਈ, ਕਹਿਣ ਵੀ ਹੁਣ ਤੁਹਾਡਾ ਇੱਥੇ ਕੁਛ ਨਹੀਂ, ਇੱਥੋਂ ਨਿਕਲ ਜਾਓ, ਨਹੀਂ ਤਾਂ ਸਾਡੇ ਤੋਂ ਬਹੁਤ ਰਾਈਟ ਨੇ।
ਲੈਂਡ ਮਾਫੀਆ ਵਧੇਗਾ।
ਵਧਣਾ ਹੀ, ਇਹ ਹੈ ਹੀ ਲੈਂਡ ਮਾਫੀਆ, ਇਹ ਹੈ ਹੀ ਲੈਂਡ ਮਾਫੀਆ। ਲੈਂਡ ਮਾਫੀਆ ਨਾ ਹੋਵੇ ਤਾਂ ਇਦਾਂ ਦੀਆਂ ਪਾਲਿਸੀਆਂ ਕੋਈ ਲਿਆਉਂਦਾ? ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਿ ਇਹ ਲੈਂਡ ਮਾਫੀਆ ਕਿਹੋ ਜੀਆਂ ਹਰਕਤਾਂ ਕਰਦਾ। ਇੱਥੇ ਤਾਂ ਸੈਂਡ ਮਾਫੀਆ ਨਹੀਂ ਮਾਣ, ਉਹ ਜੇ ਕੋਈ ਉਹਨਾਂ ਤੇ ਰਿਪੋਰਟ ਕਰਨ ਚੱਲ ਜਾਂਦਾ, ਕੋਈ ਇਨਵੈਸਟੀਗੇਸ਼ਨ ਕਰਨ ਚੱਲ ਜਾਂਦਾ, ਉਹਨੂੰ ਕੁਚਲ ਦਿੰਦੇ ਨੇ। ਇਹ ਤਾਂ ਲੈਂਡ ਮਾਫੀਆ ਤਾਂ ਫੇਰ ਇੰਨਾ ਵੱਡਾ। ਤੁਸੀਂ ਹੋਰ ਛੱਡੋ, ਇੱਕ ਹੋਰ ਗੱਲ ਤੁਹਾਨੂੰ ਇੰਟਰਸਟਿੰਗ ਇਹਦੇ ਵਿੱਚ ਦੱਸ ਦਿੰਨਾ।
ਤੀਹ ਹਜ਼ਾਰ ਏਕੜ ਤੋਂ ਘੱਟ ਦੇ ਵਿੱਚ ਪੂਰਾ ਚੰਡੀਗੜ੍ਹ ਵਸਿਆ ਹੋਇਆ, ਤੇ ਇਹ ਕਿੰਨੀ ਹੈ? ਪੈਂਹਠ ਹਜ਼ਾਰ ਤੋਂ ਜ਼ਿਆਦਾ, ਦੋ ਢਾਈ ਚੰਡੀਗੜ੍ਹ ਵਸ ਜਾਣਗੇ ਉਹਦੇ 'ਚ, ਇੰਨੀ ਜ਼ਮੀਨ ਲੈਣੀ ਹੈ।
ਹੂੰ ਹੂੰ
ਤੇ ਜਦੋਂ ਤੁਸੀਂ ਚੰਡੀਗੜ੍ਹ ਦੀ ਵੀ ਗੱਲ ਕਰਦੇ ਹੋ, ਅੱਧਿਓਂ ਤੋਂ ਵੱਧ ਫਲੈਟ ਜਿਹੜੇ ਬਣੇ ਹੋਏ ਨੇ, ਡਿਵੈਲਪ ਨੇ, ਉਹ ਖਾਲੀ ਪਏ ਨੇ। ਉਹਨਾਂ 'ਚ ਤਾਂ ਤੁਹਾਡੇ ਤੋਂ ਲੋਕ ਵਸਾ ਨਹੀਂ ਹੋਏ, ਉਹਨਾਂ ਨੂੰ ਤਾਂ ਕੋਈ ਲੈ ਨਹੀਂ ਰਿਹਾ। ਜੇਕਰ ਇੰਨੀ ਜ਼ਿਆਦਾ ਲੋੜ ਹੈ ਲੋਕਾਂ ਦੀ, ਉੱਥੇ ਰਹਿੰਦੇ ਕਿਉਂ ਨਹੀਂ ਜਾ ਕੇ?
ਹੂੰ
ਉਹ ਕਿਉਂ ਨੇ? ਉਹ ਲੋਕ ਉਹਨਾਂ ਲੋਕਾਂ ਦੇ ਫਲੈਟਾਂ ਤੇ ਉਹਨਾਂ ਤੇ ਕਬਜ਼ੇ ਨੇ ਜਿਨ੍ਹਾਂ ਲੋਕਾਂ ਨੇ ਸਿਰਫ ਉਸ ਨੂੰ ਇਨਵੈਸਟਮੈਂਟ ਦੇ ਤੌਰ ਤੇ ਵਰਤਣਾ ਸੀ। ਉੱਥੇ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੋਈ ਹੈ, ਆਪ ਆਲੀਸ਼ਾਨ ਘਰਾਂ 'ਚ ਰਹਿ ਰਹੇ ਨੇ ਜਾਂ ਫਿਰ ਵਿਦੇਸ਼ਾਂ 'ਚ ਬੈਠੇ ਹੋਏ ਨੇ।
ਉਹ ਰੇਟ ਵੱਧਦਾ ਜਾ ਰਿਹਾ।
ਰੇਟ ਵੱਧਦਾ ਜਾ ਰਿਹਾ ਹੈ ਉਹਨਾਂ ਚੀਜ਼ਾਂ ਦਾ।
ਹੂੰ
ਉਹ ਸਿਰਫ ਇੱਕ ਚਿੱਟੇ ਹਾਥੀ, ਪਰ ਉਹਨਾਂ ਨੂੰ ਚਿੱਟੇ ਹਾਥੀ ਨਹੀਂ ਕਹਿ ਸਕਦੇ ਕਿਉਂਕਿ ਉਹਨਾਂ ਤੋਂ ਤਾਂ ਉਹ ਅਗਲੇ ਇਨਕਮ ਕਰ ਰਹੇ ਨੇ ਜਿਨ੍ਹਾਂ ਨੇ ਕਰਨੀ, ਜਿਨ੍ਹਾਂ ਨੇ ਰੈਂਟਲ ਕੀਤੀ ਹੋਈ ਹੈ ਉਹ ਰੈਂਟਲ ਤੋਂ ਕਮਾਈ ਜਾਂਦੇ ਨੇ, ਜਿਨ੍ਹਾਂ ਨੇ ਨਹੀਂ ਕੀਤੀ ਉਹ ਇਸ ਉਡੀਕ 'ਚ ਨੇ।
ਰੈਂਟਲ ਕੀਤੇ ਹੋਏ ਆ। ਹੁਣ ਲੰਬਾ ਸੰਘਰਸ਼ ਵਿੱਢਣ ਦੀ ਲੋੜ ਹੈ,
ਲੰਬਾ ਸੰਘਰਸ਼ ਹੋ ਰਿਹਾ ਹੈ, ਵਿੱਢਿਆ ਵੀ ਜਾ ਰਿਹਾ, ਪਰ ਮੈਨੂੰ ਲੱਗਦਾ ਹੈ ਕਿ ਆਮ ਲੋਕਾਂ ਦੇ ਤੱਕ ਇਸ ਪਾਲਿਸੀ ਨੂੰ ਬਹੁਤ ਲਿਜਾਣ ਦੀ ਲੋੜ ਹੈ। ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਇਸ ਤੇ ਗੱਲ ਕਰ ਰਹੇ ਹੋ, ਇਸੇ ਤਰੀਕੇ ਦੇ ਨਾਲ ਵੱਧ ਤੋਂ ਵੱਧ ਗੱਲ ਹੋਵੇ, ਆਮ ਭਾਸ਼ਾ 'ਚ ਲੋਕਾਂ ਨੂੰ ਦੱਸਿਆ ਜਾਵੇ। ਜਿੱਦਾਂ ਸਿੱਧੇ ਤੌਰ ਤੇ ਆਮ ਭਾਸ਼ਾ 'ਚ ਕਹਿ ਲਈਏ ਵੀ ਬੀਬੀਆਂ ਨੂੰ ਦੱਸੋ ਵੀ ਬੀਬੀਓ, ਜਿਹੜੀ ਇਹ ਪਾਲਿਸੀ ਆਈ ਹੈ ਇਹਦੇ ਵਿੱਚ ਸਿਰਫ ਤੁਹਾਡੇ ਖੇਤ ਨਹੀਂ ਜਾਣੇ, ਤੁਹਾਡੇ ਤੋਂ ਜ਼ਮੀਨ ਵੀ ਲੈ ਲੈਣੀ ਹੈ। ਦਲਿਤ ਭਾਈਚਾਰੇ ਨੂੰ ਦੱਸੋ ਵੀ ਜੇਕਰ ਤੁਸੀਂ ਇਸ ਤੇ ਕਿਸਾਨਾਂ ਦੇ ਨਾਲ ਹੋ ਕੇ ਨਹੀਂ ਬੋਲਦੇ ਤਾਂ ਇਹ ਨਾ ਸੋਚੋ ਵੀ ਤੁਹਾਨੂੰ ਉਹਨਾਂ ਨੇ ਜ਼ਮੀਨ ਛੱਡ ਜਾਣੀ ਹੈ, ਵੀ ਤੁਸੀਂ ਜਿੱਥੇ ਹੈਗੇ ਉੱਥੇ ਬੈਠੇ ਰਹੋ।
ਰੋਜ਼ਗਾਰ ਵੀ ਜਾਂਦਾ ਲੱਗਣਾ ਹੈ।
ਹਾਂ, ਉਹ ਵੀ ਆਸਾ ਰੁਜ਼ਗਾਰ ਵੀ ਜਾਣਾ, ਤੁਹਾਡਾ ਘਰ ਵੀ ਜਾਣਾ, ਬੇਸ਼ੱਕ ਉਹ ਬਾਲਿਆਂ ਦੀ ਛੱਤ ਵਾਲਾ, ਬੇਸ਼ੱਕ ਉੱਤੇ ਡਬਲ ਸਟੋਰੀ ਲੈਂਟਰ ਪਵਾ ਕੇ ਬੈਠੇ ਹੋਏ ਹੋ।
ਹੂੰ
ਜਦੋਂ ਇੱਕ ਦਾ ਜਾਣਾ ਸਾਰਿਆਂ ਦਾ। ਉਹੋ ਹੀ ਕਹਿੰਦੇ ਨਾ ਵੀ ਗਵਾਂਢੀ ਦੇ ਘਰ 'ਚ ਲੱਗੀ ਹੋਈ ਅੱਗ ਨੂੰ ਦੇਖ ਕੇ ਇਹ ਨਾ ਸੋਚੋ ਵੀ ਚੱਲ ਮੈਂ ਸੌਣਾ, ਮੇਰੇ ਕਿਹੜਾ ਘਰੇ ਲੱਗੀ ਆ।
ਮੇਰੇ ਕਿਹੜਾ ਲੱਗਣੀ ਹੈ।
ਉਹ ਜਿੱਦਣ ਉਹਦੇ ਲੱਗੀ ਆ, ਉਹ ਤੁਹਾਡੇ ਵੱਲ ਨੂੰ ਫਲੂਹਾ ਡਿੱਗਣ ਦੀ ਲੋੜ ਆ, ਬਸ ਤੁਸੀਂ ਵੀ ਜਲ ਜਾਣਾ। ਹੁਣ ਇਹ ਪਿੰਡਾਂ ਦੇ ਵਿੱਚ ਭੇਜ ਰਹੇ ਨੇ, ਮੈਂ ਚਾਹੁੰਦਾ ਉਹ ਵੀ ਨਾਲ ਹੀ ਗੱਲ ਕਰ ਦਈਏ।
ਬਿਲਕੁਲ। ਹੂੰ
ਪਿੰਡਾਂ 'ਚ ਆਪਣੇ ਵਲੰਟੀਅਰ ਭੇਜ ਰਹੇ ਨੇ ਵੀ ਜਾ ਕੇ ਪਾਲਿਸੀ ਬਾਰੇ ਦੱਸੋ। ਉਹ ਵੀ ਵਲੰਟੀਅਰ ਵੀ ਉਦਾਂ ਦੇ ਨੇ, ਉਹ ਮੂੰਹ ਚੱਕ ਕੇ ਤੁਰ ਪੈਂਦੇ ਨੇ ਸਮਝਾਉਣ ਦੇ ਲਈ।
ਹੂੰ
ਫੇਰ ਨਾ ਖੁਦਾ ਨਾ ਖਾਸਤਾ ਉੱਥੇ ਕੋਈ ਵਧੀਕੀ ਹੋ ਜਵੇ, ਸ਼ਾਮ ਦੇ ਟਾਈਮ, ਰਾਤ ਦੇ ਟਾਈਮ, ਇੱਥੇ ਆਪਣੇ ਲਾਗੇ ਹੀ ਪਿੰਡ ਆ ਕੋਟ ਕਲਾਂ, ਕੁੱਕੜ ਪਿੰਡ ਦੇ ਨਾਲ, ਉੱਥੇ ਰਾਤ ਨੂੰ ਪਾਲਿਸੀ ਸਮਝਾਉਣ ਆ ਗਏ।
ਹੂੰ
ਪਾਲਿਸੀ ਸਮਝਾਉਣ ਵਾਲਾ ਆਪ ਡਾਕਟਰ ਹੈ, ਉਹਨੂੰ ਕੀ ਪਤਾ ਹੈ ਪਾਲਿਸੀ ਦੇ ਬਾਰੇ? ਤੂੰ ਪਾਲਿਸੀ ਪੜ੍ਹੀ ਹੈ, ਤੈਨੂੰ ਕੁਝ ਪਤਾ ਹੈ? ਸਿਰਫ ਤੂੰ ਆਪਣੀ ਪਾਰਟੀ ਦੀ ਹਿੰਡ ਪਕਾਉਣ ਦੇ ਲਈ ਆ ਗਿਆ ਉੱਥੇ ਪਾਲਿਸੀ ਸਮਝਾਉਣ। ਜੇ ਕਿਸਾਨ ਫੜ ਕੇ ਚਾਰ ਚਪੇੜਾਂ ਲਾ ਦੇਣ ਤਾਂ ਫਿਰ ਤੁਸੀਂ ਕਹਿਣਾ ਜੀ ਸਾਡੇ ਨਾਲ ਵਧੀਕੀ ਕਰਦੇ ਨੇ, ਇਹਨਾਂ ਨੇ ਐ ਕੀਤਾ, ਇਹਨਾਂ ਤੇ ਪਰਚਾ ਦਰਜ ਕਰੋ।
ਹੂੰ ਹੂੰ ਹੂੰ
ਪਰਚਾ ਫਿਰ ਉਸ ਤੇ ਨਹੀਂ ਹੋਣਾ ਚਾਹੀਦਾ ਜਿਹੜਾ ਭੇਜ ਰਿਹਾ, ਜਿਹੜਾ ਸਤਿੰਦਰ ਜੈਨ ਮੀਟਿੰਗਾਂ ਕਰਕੇ ਕਹਿ ਰਿਹਾ ਵੀ ਐਮਐਲਏ ਨੂੰ ਵੀ ਤੁਸੀਂ ਜਾਓ ਲੋਕਾਂ ਦੇ ਵਿੱਚ, ਲੋਕਾਂ ਨੂੰ ਪਾਲਿਸੀ ਬਾਰੇ ਸਮਝਾਓ, ਉਹਨਾਂ ਨੂੰ ਗੁੰਮਰਾਹ ਕਰੋ। ਸਮਝਾਉਣਾ ਨਹੀਂ, ਅਸਲ 'ਚ ਗੁੰਮਰਾਹ ਕਰੋ।
ਹੂੰ
ਸਿਰਫ ਤੇ ਸਿਰਫ ਗੁੰਮਰਾਹ ਕੀਤਾ ਜਾ ਰਿਹਾ, ਗੁੰਮਰਾਹ ਨੂੰ ਪ੍ਰਚਾਰ ਕੀਤਾ ਜਾ ਰਿਹਾ, ਉਸ ਤੋਂ ਜ਼ਿਆਦਾ ਹੋਰ ਕੁਝ ਵੀ ਨਹੀਂ ਹੈ।
ਹੂੰ ਇਹ ਪ੍ਰੈਸ਼ਰ ਨਹੀਂ ਬਣਾਇਆ ਜਾ ਰਿਹਾ ਉਹਨਾਂ ਤੇ, ਐਮਐਲਐਸ ਤੇ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ?
ਕਿਹਨਾਂ ਤੇ? ਹਾਂ, ਪ੍ਰੈਸ਼ਰ ਹੀ ਹੈ ਇੱਕ ਤਰੀਕੇ ਦਾ। ਉਹ ਮੈਂ ਕਹਿੰਦਾ ਜਿਹੜੇ ਐਮਐਲਏ ਨੂੰ ਇਹ ਕਹਿ ਰਹੇ ਨੇ ਨਾ, ਇੱਕ ਵਾਰੀ ਉਹਨਾਂ ਨੂੰ ਕਹਿ ਕੇ ਦੇਣ ਵੀ ਤੇਰੀ ਵੀ ਜ਼ਮੀਨ ਐਕਵਾਇਰ ਕਰਨੀ ਹੈ ਇਸੇ ਦੇ ਅੰਡਰ Land Pooling 'ਚ, ਜਾਂ ਤਾਂ ਉਹ ਪੂਛ ਚੱਕ ਕੇ ਨਾ ਭੱਜਿਆ ਤਾਂ ਮੇਰਾ ਨਾਮ ਵਟਾ ਦਿਓ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ।
ਸ਼ੁਕਰੀਆ ਜੀ।
ਅ, ਤੁਸੀਂ ਵੀ ਸੁਣਿਆ ਕਿ ਕੀ ਕੀ ਫਾਇਦੇ ਨੇ ਇਸ ਪਾਲਿਸੀ ਦੇ ਤੇ ਕੀ ਕੀ ਨੁਕਸਾਨ ਨੇ ਇਸ ਪਾਲਿਸੀ ਦੇ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਤੁਹਾਡੀ ਰਾਏ ਜਿਹੜੀ ਹੈ ਉਹ ਬੇਹੱਦ ਜ਼ਰੂਰੀ ਹੈ। ਕਮੈਂਟ ਸੈਕਸ਼ਨ ਬਣਾਇਆ ਹੀ ਇਸ ਕਰਕੇ ਗਿਆ ਹੈ ਕਿ ਤੁਸੀਂ ਆਪਣੀ ਜਿਹੜੀ ਹੈ ਰਾਏ ਇਸ ਵੀਡੀਓ ਦੇ ਮੁਤੱਲਕ ਜਿਹੜੀ ਉਹ ਤੁਸੀਂ ਦੇ ਸਕੋ। ਇਸ ਵੀਡੀਓ 'ਚ ਇੰਨਾ ਹੀ। ਧੰਨਵਾਦ। ਜੈ ਭੀਮ, ਜੈ ਭਾਰਤ।
ਜੈ।